ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਆਪਾਂ ਇੱਕ strategy ਸ਼ੇਅਰ ਕਰਾਂਗੇ ਤੁਹਾਡੇ ਨਾਲ, ਜਿਹਦੇ ਨਾਲ ਤੁਸੀਂ ਕਿਸੇ ਵੀ ਸਟਾਕ ਦੇ ਵਿੱਚ ਆਪਸ਼ਨ ਟ੍ਰੇਡ ਕਰ ਸਕਦੇ ਜੋ ਜਾਂ ਫਿਰ ਇੰਟਰਾਡੇ ਟ੍ਰੇਡ ਕਰ ਸਕਦੇ ਜੋ, ਜੋ ਕਿ 5x leverage ਨਾਲ ਆਪਾਂ ਕਰਦੇ ਹਾਂ, ਉਹ ਤੁਸੀਂ ਇਸ strategy ਨਾਲ ਕਰ ਸਕਦੇ ਜੋ, ਅਪ ਸਾਈਡ ਨੂੰ ਵੀ ਤੇ ਡਾਊਨ ਸਾਈਡ ਨੂੰ ਵੀ। ਬਹੁਤ ਸਿੰਪਲ strategy ਆ ਤੇ ਜ਼ਿਆਦਾ ਐਨਾਲਿਸਿਸ ਕਰਨ ਦੀ ਲੋੜ ਨਹੀਂ। ਜੇ ਤੁਹਾਨੂੰ ਪੂਰਾ ਪ੍ਰਾਈਸ ਐਕਸ਼ਨ ਦਾ ਪਤਾ ਵੀ ਨਹੀਂ, ਥੋੜ੍ਹਾ ਪਤਾ ਆ, ਤਾਂ ਵੀ ਤੁਸੀਂ ਇਸ strategy ਦੀ ਵਰਤੋਂ ਕਰ ਸਕਦੇ ਜੋ। ਤੇ ਆਓ ਦੇਖਦੇ ਹਾਂ ਕਿ ਕਿਹੜੀ strategy ਆ ਤੇ ਕਿਸ ਤਰ੍ਹਾਂ ਇਹ ਕੰਮ ਕਰੇਗੀ। ਸਭ ਤੋਂ ਪਹਿਲਾਂ ਤੁਸੀਂ ਕੁਝ ਨਹੀਂ ਕਰਨਾ ਹੁੰਦਾ, ਜਦੋਂ ਵੀ ਮਾਰਕੀਟ ਓਪਨ ਹੁੰਦੀ ਆ 9:15 ਵਜੇ ਕੁਝ ਸਟਾਕਸ ਸਿਲੈਕਟ ਕਰ ਲੈਣੇ ਆ, ਠੀਕ ਹੈ। ਜਿਸ ਜਿਸ ਵੀ ਸਟਾਕ ਦੇ ਵਿੱਚ strategy ਬਣੇਗੀ, ਤੁਸੀਂ ਉਸ ਸਟਾਕ ਦੇ ਵਿੱਚ ਹੀ ਟ੍ਰੇਡ ਕਰਨੀ ਆ। ਰੋਜ਼ਾਨਾ ਇੱਕ ਸਟਾਕ ਦੇ ਵਿੱਚ strategy ਨਹੀਂ ਬਣੇਗੀ, ਕਦੇ ਕਿਸੇ 'ਚ ਕਦੇ ਕਿਸੇ 'ਚ ਬਣ ਸਕਦੀ ਹੈ, ਪਰ ਜਿਸ ਦੇ ਵਿੱਚ ਵੀ ਬਣੇਗੀ ਤੁਹਾਨੂੰ ਵਧੀਆ ਰਿਸਕ ਰਿਵਾਰਡ ਮਿਲੇਗਾ। ਇਹਦੇ ਵਿੱਚ ਕੀ ਹੋਵੇਗਾ ਕਿ ਜਦੋਂ ਇਹ strategy ਬਣ ਜਾਵੇਗੀ, ਉਦੋਂ ਤੁਹਾਡੇ ਸਾਹਮਣੇ ਟਾਰਗੇਟ ਉਸੇ ਵੇਲੇ ਕਲੀਅਰ ਹੋ ਜਾਵੇਗਾ ਕਿ ਜਿਹੜਾ ਸਟਾਕ ਆ ਹੁਣ ਇੱਥੋਂ ਤੱਕ ਜਾਵੇਗਾ। ਜੇ ਥੱਲਿਓਂ ਬਣੀ ਆ ਤੇ ਉੱਤੇ ਦਾ ਟਾਰਗੇਟ ਕਲੀਅਰ ਹੋ ਜਾਵੇਗਾ, ਜੇ ਉੱਤਿਓਂ ਬਣੀ ਆ ਤੇ ਥੱਲੇ ਦਾ ਟਾਰਗੇਟ ਕਲੀਅਰ ਹੋ ਜਾਵੇਗਾ। ਉਸ ਤੋਂ ਬਾਅਦ ਤੁਸੀਂ ਬਸ ਉਸੇ ਡਾਇਰੈਕਸ਼ਨ ਦੇ ਵਿੱਚ ਟ੍ਰੇਡ ਕਰਨੀ ਆ। ਹੁਣ ਟ੍ਰੇਡ ਤੁਸੀਂ ਇੱਕ ਕਰ ਸਕਦੇ ਜੋ, ਦੋ ਕਰ ਸਕਦੇ ਜੋ, ਉਹ ਤੁਹਾਡੀ ਮਰਜ਼ੀ ਆ। ਜੇ ਇੱਕ ਟ੍ਰੇਡ ਹੀ ਸਹੀ ਜਗ੍ਹਾ ਤੇ ਹੋਈ ਆ ਤਾਂ ਤੁਸੀਂ ਉਹਦੇ ਵਿੱਚ ਪੂਰਾ ਟਾਰਗੇਟ ਦੀ ਵੇਟ ਕਰ ਸਕਦੇ ਜੋ ਤੇ ਮੈਕਸੀਮਮ ਟਾਈਮ ਤੁਹਾਨੂੰ ਉਹ ਪੂਰਾ ਟਾਰਗੇਟ ਮਿਲੇਗਾ ਹੀ ਮਿਲੇਗਾ ਇੰਟਰਾਡੇ ਦੇ ਵਿੱਚ। ਕਿਸੇ ਦਿਨ ਹੋ ਸਕਦਾ ਹੈ ਕਿ ਪੂਰਾ ਟਾਰਗੇਟ ਨਾ ਮਿਲੇ। ਤਾਂ ਇਸ strategy ਨੂੰ ਆਪਾਂ ਹੁਣ ਦੇਖਦੇ ਹਾਂ ਕਿ ਕਿਵੇਂ ਇਹ ਕੰਮ ਕਰੇਗੀ ਤੇ ਕੀ ਕੀ ਗੱਲਾਂ ਦਾ ਤੁਸੀਂ ਇਹਦੇ ਵਿੱਚ ਧਿਆਨ ਰੱਖਣਾ ਹੈ। ਸਭ ਤੋਂ ਪਹਿਲਾਂ ਤੁਸੀਂ ਕੁਛ ਨਹੀਂ ਕਰਨਾ ਕਿ ਜਿਸ ਵੀ 9:15 ਤੇ ਜਦੋਂ ਮਾਰਕੀਟ ਓਪਨ ਹੋ ਗਈ ਤੇ ਕੁਝ ਸਟਾਕ ਤੁਸੀਂ ਸਿਲੈਕਟ ਕਰ ਲੈਣੇ ਆ, ਠੀਕ ਹੈ। ਸਟਾਕ ਕਿਹੜੇ ਤੁਸੀਂ ਸਿਲੈਕਟ ਕਰਨੇ ਆ? ਇੰਟਰਾਡੇ ਟ੍ਰੇਡ ਕਰਨੀ ਹੈ ਤਾਂ ਤੁਸੀਂ ਕੋਈ ਵੀ ਸਿਲੈਕਟ ਕਰ ਸਕਦੇ ਹੋ। ਜੇ ਆਪਸ਼ਨ ਕਰਨੀ ਆ ਤਾਂ ਤੁਸੀਂ ਜਿਨ੍ਹਾਂ ਦੇ ਵਿੱਚ ਆਪਸ਼ਨ ਹੁੰਦੀ ਆ ਉਹ ਸਟਾਕ ਸਿਲੈਕਟ ਕਰ ਸਕਦੇ ਜੋ। ਉਸ ਤੋਂ ਬਾਅਦ ਤੁਸੀਂ ਜੋ ਵੀ ਲਾਸਟ ਡੇ ਦਾ ਕੈਂਡਲ ਹੋਇਆ ਉਹਦਾ ਡੇ ਹਾਈ ਤੇ ਡੇ ਲੋ ਤੁਸੀਂ ਮਾਰਕ ਕਰ ਲੈਣਾ ਹੈ, ਠੀਕ ਹੈ। ਬਸ ਇੰਨਾ ਕੀ ਕਰਨਾ, ਹੋਰ ਕੁਝ ਨਹੀਂ ਕਰਨਾ, ਠੀਕ ਹੈ। ਉਸ ਤੋਂ ਬਾਅਦ ਆਪਾਂ ਕੀ ਵੇਖਣਾ ਆ ਕਿ ਆਪਾਂ ਇਹ ਵੇਖਣਾ ਆ ਕਿ ਮਾਰਕੀਟ ਡੇ ਹਾਈ ਦਾ ਫੇਕ ਬ੍ਰੇਕਆਊਟ ਕਰੇ ਤਾਂ ਆਪਾਂ ਲੋ ਤੱਕ ਟਾਰਗੇਟ ਕਰਾਂਗੇ ਉਸੇ ਦਿਨ ਹੀ। ਜੇ ਲੋ ਦਾ ਫੇਲਡ ਬ੍ਰੇਕਡਾਊਨ ਕਰਦੀ ਹੈ ਤਾਂ ਆਪਾਂ ਡੇ ਹਾਈ ਤੱਕ ਟਾਰਗੇਟ ਕਰਾਂਗੇ, ਠੀਕ ਹੈ। ਜੇ ਡੇ ਹਾਈ ਦਾ ਫੇਲਡ ਬ੍ਰੇਕਆਊਟ ਹੁੰਦਾ ਹੈ ਤਾਂ ਲੋ ਤੱਕ ਆਪਣੇ ਟਾਰਗੇਟ ਹੋਣਗੇ, ਫਿਰ ਇਹ ਸਟਾਕ ਲੋ ਤੱਕ ਆ ਸਕਦਾ ਹੈ। ਜੇ ਲੋ ਦਾ ਫੇਲਡ ਬ੍ਰੇਕਡਾਊਨ ਹੁੰਦਾ ਹੈ ਤਾਂ ਫਿਰ ਇਹ ਹਾਈ ਤੱਕ ਆ ਸਕਦਾ ਹੈ, ਠੀਕ ਹੈ। ਬਸ ਇਹੋ ਆਪਾਂ ਦੇਖਣਾ ਹੈ। ਇਹ ਕਿਵੇਂ ਦੇਖਣਾ ਹੈ ਉਹ ਮੈਂ ਤੁਹਾਨੂੰ ਦਿਖਾਉਣਾ ਆ ਛੋਟੇ ਟਾਈਮ ਫਰੇਮ ਤੇ, ਠੀਕ ਹੈ। ਪਿੱਛੇ ਜਿਸ ਵੀ ਜਗ੍ਹਾ ਤੇ ਇਹ strategy ਬਣੀ ਹੋਵੇਗੀ ਮੈਂ ਉਹ ਤੁਹਾਨੂੰ ਉੱਥੇ ਦਿਖਾਵਾਂਗਾ, ਠੀਕ ਹੈ। ਤੇ ਨਾਲ ਦੀ ਨਾਲ ਆਪਾਂ ਸਾਰਾ ਚਾਰਟ ਕੱਟ ਕੇ ਤੁਹਾਨੂੰ ਰੀਪਲੇ ਕਰਕੇ ਵੀ ਦਿਖਾਵਾਂਗੇ ਕਿਵੇਂ ਐਂਟਰੀ ਲੈਣੀ, ਕਿਵੇਂ ਸਟਾਪ ਲਾਸ ਲਗਾਉਣਾ, ਸਾਰਾ ਕੁਝ ਇਸ ਵੀਡੀਓ ਦੇ ਵਿੱਚ ਆਪਾਂ ਕਲੀਅਰ ਕਰਾਂਗੇ। ਦੋਨਾਂ ਸਾਈਡ ਮੈਂ ਐਗਜ਼ਾਮਪਲਾਂ ਤੁਹਾਨੂੰ ਦੇਣ ਵਾਲਾ ਹਾਂ। ਇਹ ਸਟਾਕ ਹੈਗਾ ਆ ਆਪਣਾ ਹੀਰੋ ਮੋਟੋਕੋਰਪ। ਪਰ ਇਹ ਤੁਸੀਂ ਕਿਸੇ ਵੀ ਸਟਾਕ ਦੇ ਵਿੱਚ ਦੇਖ ਸਕਦੇ ਜੋ, ਜ਼ਰੂਰੀ ਨਹੀਂ ਕਿ ਇਸੇ ਦੇ ਵਿੱਚ ਦੇਖਣਾ ਆ ਤੇ ਹਰ ਰੋਜ਼ ਇੱਕ ਸਟਾਕ ਦੇ ਵਿੱਚ ਨਹੀਂ ਬਣੇਗੀ। ਜਿਸ ਦੇ ਵਿੱਚ ਵੀ ਬਣ ਰਹੀ ਹੈ, ਤੁਸੀਂ ਉਸੇ ਸਟਾਕ ਦੇ ਵਿੱਚ ਟ੍ਰੇਡ ਕਰਨੀ ਆ, ਉਹ ਬਾਕੀ ਕਿਸੇ ਵੀ ਸਟਾਕ ਨੂੰ ਤੁਸੀਂ ਨਹੀਂ ਦੇਖਣਾ। ਤੇ ਦੂਜੀ ਗੱਲ ਇਹ ਹੈ ਕਿ ਇਹਦੇ ਨਾਲ ਮਾਰਕੀਟ ਦਾ ਪਿਛਲਾ ਟ੍ਰੈਂਡ ਕੋਈ ਵੀ ਚੱਲ ਰਿਹਾ ਹੋਵੇ, ਉਹਦੇ ਨਾਲ ਆਪਾਂ ਨੂੰ ਕੋਈ ਲੈਣ ਦੇਣ ਨਹੀਂ ਹੁੰਦਾ, ਠੀਕ ਹੈ। ਤੇ ਚਲੋ ਹੁਣ ਇਸ ਨੂੰ ਆਪਾਂ ਡਿਲੀਟ ਕਰਦੇ ਹਾਂ ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਚਾਰਟ ਆਪਾਂ ਡਿਲੀਟ ਕਰਾਂਗੇ ਤੇ ਜਿਸ ਜਗ੍ਹਾ ਤੇ ਬਣੀ ਆ ਉੱਥੇ ਮੈਂ ਤੁਹਾਨੂੰ ਇਹ ਦਿਖਾਵਾਂਗਾ, ਠੀਕ ਹੈ। ਇਸ ਨੂੰ ਆਪਾਂ ਡਿਲੀਟ ਕਰਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਕੁਛ ਨਾ ਕੁਛ ਚਾਰਟ ਇਸ ਜਗ੍ਹਾ ਤੋਂ ਕੱਟ ਲੈਂਦੇ ਹਾਂ। ਹੁਣ ਜਿਵੇਂ ਕਿ ਆਹ ਮੰਨ ਲਓ ਕਿ ਆਹ ਆਪਣਾ ਪਿਛਲੇ ਦਿਨ ਦਾ ਕੈਂਡਲ ਆ, ਨੈਕਸਟ ਡੇ ਮਾਰਕੀਟ ਓਪਨ ਹੋਣੀ ਆ, ਆਪਾਂ ਇਸ ਨੂੰ ਮਾਰਕ ਕਰਕੇ ਰੱਖ ਲਵਾਂਗੇ, ਇਹਦਾ ਹਾਈ ਵੀ, ਇਹਦਾ ਲੋ ਵੀ, ਠੀਕ ਹੈ। ਉਸ ਤੋਂ ਬਾਅਦ ਹੁਣ ਆਪਾਂ ਛੋਟੇ ਟਾਈਮ ਫਰੇਮ ਤੇ ਚਲੇ ਜਾਵਾਂਗੇ। ਆਪਾਂ ਨੂੰ ਬਸ ਇਹੋ ਦੋ ਹੀ ਲੈਵਲ ਚਾਹੀਦੇ, ਹੋਰ ਕੋਈ ਲੈਵਲ ਨਹੀਂ ਚਾਹੀਦਾ, ਇੱਕ ਹਾਈ ਦਾ, ਇੱਕ ਲੋ ਦਾ। ਨਾ ਹੀ ਆਪਾਂ ਕਲੋਜ਼ਿੰਗ ਦਾ ਕਰਨਾ ਹੈ ਤੇ ਨਾ ਹੀ ਆਪਾਂ ਓਪਨਿੰਗ ਦਾ ਮਾਰਕ ਕਰਨਾ, ਬਸ ਦੋ ਹੀ ਲੈਵਲ ਚਾਹੀਦੇ ਆ। ਉਸ ਤੋਂ ਬਾਅਦ ਆਪਾਂ ਛੋਟੇ ਟਾਈਮ ਫਰੇਮ ਤੇ ਜਾ ਕੇ ਇਸ ਨੂੰ ਵਾਚ ਕਰਨ ਲੱਗ ਪਵਾਂਗੇ। ਹੁਣ ਇਹਦੇ ਵਿੱਚ ਇੱਕ ਚੀਜ਼ ਛੋਟੀ ਜਿਹੀ ਤੁਸੀਂ ਧਿਆਨ ਦਿਓ ਕਿ ਜੇ ਤਾਂ ਮੰਨ ਲਓ ਕਿ ਬੁਲਿਸ਼ ਕੈਂਡਲ ਆ ਪਿਛਲੇ ਦਿਨ ਦਾ, ਤਾਂ ਤੁਹਾਨੂੰ ਪਤਾ ਹੀ ਹੈ ਕਿ ਮਾਰਕੀਟ ਇੱਥੇ ਖੁੱਲ੍ਹਣ ਦੇ ਚਾਂਸ ਆ, ਬਾਈ ਚਾਂਸ ਕਿਤੇ ਗੈਪ ਡਾਊਨ ਵਗੈਰਾ ਖੁੱਲ੍ਹ ਸਕਦੀ ਹੈ, ਨਹੀਂ ਤਾਂ ਇੱਥੇ ਖੁੱਲ੍ਹਣ ਦੇ ਚਾਂਸ ਆ। ਤੇ ਜੇ ਰੈੱਡ ਕੈਂਡਲ ਹੈ ਤੇ ਮਾਰਕੀਟ ਦੇ ਥੱਲੇ ਲੋ ਦੇ ਕਲੋਜ਼ਿੰਗ ਦੇ ਆਸ-ਪਾਸ ਖੁੱਲ੍ਹਣ ਦੇ ਜ਼ਿਆਦਾ ਚਾਂਸ ਹੁੰਦੇ ਆ, ਗੈਪ ਅਪ ਗੈਪ ਡਾਊਨ ਤਾਂ ਕਈ ਵਾਰ ਹੀ ਹੁੰਦਾ ਹੈ, ਠੀਕ ਹੈ। ਤੇ ਇਸ ਚੀਜ਼ ਨੂੰ ਤੁਸੀਂ ਸਮਝ ਸਕਦੇ ਹੋ। ਹੁਣ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਆ, ਬਾਕੀ ਇਹਦੇ ਵਿੱਚ ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ ਹੈ ਕਿ ਮਾਰਕੀਟ ਜਿਹੜੀ ਆ ਕਿ ਜ਼ਿਆਦਾਤਰ ਫਲੈਟ ਓਪਨ ਹੋਵੇ ਤਾਂ ਵੀ ਇਹ strategy ਬਣੇਗੀ, ਗੈਪ ਅਪ ਓਪਨ ਹੋਵੇ ਹਾਈ ਦੇ ਉੱਤੇ ਤਾਂ ਵੀ ਬਣ ਜਾਵੇਗੀ, ਗੈਪ ਡਾਊਨ ਓਪਨ ਹੋਵੇ ਲੋ ਦੇ ਥੱਲੇ ਤਾਂ ਵੀ ਬਣ ਜਾਵੇਗੀ। ਤੇ ਆਪਣਾ ਜੇ ਥੱਲੇ ਮਤਲਬ ਕਿ ਕੈਂਡਲ ਦੀ ਕਲੋਜ਼ਿੰਗ ਹੋਈ ਹੈ, ਕੈਂਡਲ ਰੈੱਡ ਆ, ਉੱਥੇ ਓਪਨ ਹੁੰਦੀ ਹੈ ਤਾਂ ਵੀ strategy ਬਣ ਸਕਦੀ ਹੈ। ਮਿਡਲ ਦੇ ਵਿੱਚ ਓਪਨ ਹੋਣ ਤੇ ਵੀ ਬਣ ਸਕਦੀ ਹੈ, ਪਰ ਮਿਡਲ ਤੇ ਓਪਨ ਹੋਣ ਤੇ ਤੁਹਾਡੀ strategy ਹੋ ਸਕਦਾ ਹੈ ਕਿ ਦੁਪਹਿਰ ਤੋਂ ਬਾਅਦ ਬਣੇ, ਤੇ ਇਸ ਚੀਜ਼ ਨੂੰ ਤੁਸੀਂ ਧਿਆਨ ਦੇ ਵਿੱਚ ਦੇਣਾ ਹੈ, ਠੀਕ ਹੈ। ਤੇ ਹੁਣ ਆਪਾਂ ਦੇਖਦੇ ਹਾਂ ਕਿ ਨੈਕਸਟ ਡੇ ਮਾਰਕੀਟ ਕਿੱਥੇ ਓਪਨ ਹੁੰਦੀ ਆ, ਆਪਾਂ ਛੋਟੇ ਟਾਈਮ ਫਰੇਮ ਤੇ ਚੱਲਾਂਗੇ। ਹੁਣ ਆਪਾਂ 15 ਮਿੰਟ ਟਾਈਮ ਫਰੇਮ ਤੇ ਨਹੀਂ, 5 ਮਿੰਟ ਟਾਈਮ ਫਰੇਮ ਤੇ ਚੱਲਾਂਗੇ। 5 ਮਿੰਟ ਤੇ ਵੀ ਤੁਸੀਂ ਦੇਖ ਸਕਦੇ ਹੋ ਤੇ 15 ਮਿੰਟ ਤੇ ਵੀ ਦੇਖ ਸਕਦੇ ਹੋ। ਇਹ ਦੇਖੋ ਪਿਛਲੇ ਦਿਨ ਦਾ ਡੇ ਲੋ ਡੇ ਹਾਈ ਆਪਣੇ ਕੋਲੇ ਆ ਗਿਆ, ਠੀਕ ਹੈ। ਇਹ ਆਪਣੇ ਕੋਲੇ ਪਿਛਲੇ ਦਿਨ ਦਾ ਹਾਈ, ਇਹ ਪਿਛਲੇ ਦਿਨ ਦਾ ਲੋ ਆ ਗਿਆ, ਠੀਕ ਹੈ। ਹੁਣ ਮਾਰਕੀਟ ਹਾਈ ਦਾ ਫੇਲਡ ਬ੍ਰੇਕ ਆਊਟ ਕਰਦੀ ਆ ਤਾਂ ਆਪਾਂ ਲੋ ਤੱਕ ਟਾਰਗੇਟ ਲੈ ਕੇ ਚੱਲਾਂਗੇ, ਠੀਕ ਆ। ਤੇ ਲੋ ਦਾ ਫੇਲਡ ਬ੍ਰੇਕ ਡਾਊਨ ਕਰਦੀ ਹੈ ਤੇ ਹਾਈ ਤੱਕ, ਜਿਹਦੇ ਕਿ ਇਸ ਕੈਂਡਲ ਦੇ ਵਿੱਚ ਘੱਟ ਚਾਂਸ ਹੋਣਗੇ ਕਿਉਂਕਿ ਪਿਛਲੇ ਦਿਨ ਦਾ ਕੈਂਡਲ ਬੁਲਿਸ਼ ਆ ਤੇ ਇੱਥੋਂ ਮਾਰਕੀਟ ਥੱਲੇ ਜਾ ਕੇ ਪਹਿਲਾਂ ਆਹ ਚੀਜ਼ ਕਰਕੇ ਫਿਰ ਬਾਅਦ ਦੇ ਵਿੱਚ ਉੱਤੇ ਆਏ, ਉਹ ਚਾਂਸ ਘੱਟ ਆ। ਚਾਂਸ ਜ਼ਿਆਦਾ ਕੀ ਆ, ਮਾਰਕੀਟ ਇੱਥੋਂ ਫੇਲਡ ਬ੍ਰੇਕ ਆਊਟ ਕਰਕੇ ਥੱਲੇ ਜਾ ਸਕਦੀ ਹੈ, ਠੀਕ ਹੈ। ਇਹ ਤਾਂ ਤੁਹਾਨੂੰ ਪਹਿਲਾਂ ਪਤਾ ਚੱਲ ਹੀ ਜਾਵੇਗਾ ਕੈਂਡਲ ਬੁਲਿਸ਼ ਆ ਤਾਂ ਮਤਲਬ ਕਿ ਥੱਲੇ ਵਾਲੀ strategy ਤੁਹਾਡੀ ਬਣ ਸਕਦੀ ਹੈ, ਜੇ ਕੈਂਡਲ ਬੈਰਿਸ਼ ਹੈ ਤਾਂ ਉੱਤੇ ਵਾਲੀ ਬਣ ਸਕਦੀ ਹੈ। ਕਈ ਵਾਰੀ ਬੁਲਿਸ਼ ਦੇ ਵਿੱਚ ਵੀ ਮਤਲਬ ਕਿ ਜੇ ਮਾਰਕੀਟ ਗੈਪ ਡਾਊਨ ਖੁੱਲ੍ਹ ਕੇ ਪਹਿਲਾਂ ਥੱਲੇ ਜਾ ਕੇ ਇਸ ਤਰ੍ਹਾਂ ਉੱਤੇ ਆ ਸਕਦੀ ਹੈ ਤੇ ਫਲੈਟ ਖੁੱਲ੍ਹ ਕੇ ਪਹਿਲਾਂ ਉੱਤੇ ਜਾ ਕੇ ਫਿਰ ਥੱਲੇ ਇਸ ਤਰ੍ਹਾਂ ਆ ਸਕਦੀ ਹੈ, ਮਤਲਬ ਉਹ ਵੀ ਬਣ ਸਕਦੀ ਹੈ। ਪਰ ਮੇਨ ਤੁਸੀਂ ਇਹ ਦੇਖਣਾ ਆ ਕਿ ਡੇ ਹਾਈ ਤੇ ਡੇ ਲੋ ਦਾ ਫੇਲਡ ਬ੍ਰੇਕ ਡਾਊਨ, ਡੇ ਹਾਈ ਦਾ ਫੇਲਡ ਬ੍ਰੇਕਆਊਟ ਤੇ ਡੇ ਲੋ ਦਾ ਫੇਲਡ ਬ੍ਰੇਕਡਾਊਨ। ਹੁਣ ਆਪਾਂ ਚੱਲਾਂਗੇ ਛੋਟੇ ਟਾਈਮ, ਇਸ ਨੂੰ ਪਲੇ ਕਰਾਂਗੇ ਕਿ ਮਾਰਕੀਟ ਕਿੱਥੇ ਓਪਨ ਹੋਈ ਹੈ, ਠੀਕ ਹੈ। ਦੇਖੋ, ਮਾਰਕੀਟ ਵਿੱਚ ਹੀ ਓਪਨ ਹੋਈ ਆ, ਮਤਲਬ ਕਿ ਜਿਹੜਾ ਆਪਣਾ ਸਟੋਕ ਆ ਫਲੈਟ, ਥੋੜ੍ਹਾ ਜਿਹਾ ਗੈਪ ਅਪ ਜਾਂ ਫਲੈਟ ਓਪਨ ਹੋਇਆ, ਉਸ ਤੋਂ ਬਾਅਦ ਹਾਈ ਦੇ ਉੱਤੇ ਚਲਾ ਗਿਆ, ਪਿਛਲੇ ਦਿਨ ਦੇ ਹਾਈ ਦੇ ਉੱਤੇ ਚਲਾ ਗਿਆ। ਕੋਈ ਟੈਨਸ਼ਨ ਨਹੀਂ, ਤੁਸੀਂ ਕੁਛ ਨਹੀਂ ਕਰਨਾ, ਮਤਲਬ ਕਿ ਇਸਨੇ ਹਾਈ ਬ੍ਰੇਕ ਕਰ ਦਿੱਤਾ ਹੈ। ਜਦੋਂ ਵੀ ਫੇਲਡ ਬ੍ਰੇਕਆਊਟ ਜਾਂ ਫੇਲਡ ਬ੍ਰੇਕਡਾਊਨ ਹੋਣਾ ਆ, ਉਹਦਾ ਮਤਲਬ ਇਹੀ ਹੁੰਦਾ ਹੈ ਕਿ ਪਿਛਲੇ ਦਿਨ ਦੇ ਹਾਈ ਲੋ ਤੋਂ ਥੱਲੇ ਪ੍ਰਾਈਸ ਗਿਆ ਆ ਤੇ ਜਾਂ ਪਿਛਲੇ ਦਿਨ ਦੇ ਹਾਈ ਤੋਂ ਉੱਤੇ ਪ੍ਰਾਈਸ ਜਾਵੇ ਤਾਂ ਹੀ ਇਹ ਹੁੰਦਾ ਹੈ, ਠੀਕ ਹੈ। ਮਤਲਬ ਕਿ ਉੱਤੋਂ ਦੀ ਉਸਨੇ ਲਿਕੁਇਡਿਟੀ ਜਾਂ ਉੱਤੋਂ ਦੇ ਐਸਐਲ ਹੰਟ ਕਰ ਦਿੱਤੇ ਆ, ਜਾਂ ਤਾਂ ਬ੍ਰੇਕਆਊਟ ਕਰਕੇ ਸਟਾਕ ਨੇ ਉੱਤੇ ਜਾਣਾ ਹੁੰਦਾ ਆ ਤੇ ਜਾਂ ਫਿਰ ਇੱਥੋਂ ਫੇਲਡ ਬ੍ਰੇਕਆਊਟ ਕਰਕੇ ਸਟਾਕ ਨੇ ਰਿਵਰਸ ਹੋਣਾ ਹੁੰਦਾ ਹੈ, ਠੀਕ ਹੈ। ਦੋ ਹੀ ਚੀਜ਼ਾਂ ਹੁੰਦੀਆਂ ਹਮੇਸ਼ਾ ਮਾਰਕੀਟ ਦੇ ਵਿੱਚ, ਪਰ ਆਪਾਂ ਇੱਥੇ ਫੇਲਡ ਬ੍ਰੇਕਆਊਟ ਹੀ ਵੇਖਣਾ ਹੈ, ਬ੍ਰੇਕਆਊਟ ਬਾਰੇ ਕੁਝ ਵੀ ਨਹੀਂ ਵੇਖਣਾ। ਉਸ ਤੋਂ ਬਾਅਦ ਆਪਾਂ ਇਸ ਨੂੰ ਅੱਗੇ ਪਲੇ ਕਰਾਂਗੇ, ਠੀਕ ਹੈ। ਬ੍ਰੇਕਆਊਟ ਦੀ ਆਪਣੀ ਕੰਡੀਸ਼ਨਾਂ ਜਿਹੜੀਆਂ ਤੁਸੀਂ ਜੇ ਦੇਖੀਆਂ ਹੋਣਗੀਆਂ ਤਾਂ ਉਹ ਵੀ ਦੇਖ ਸਕਦੇ ਜੋ, ਬਾਕੀ ਉਹ ਜੇ ਨਹੀਂ ਤੁਹਾਨੂੰ ਪਤਾ ਕੰਡੀਸ਼ਨ ਤਾਂ ਵੀ ਕੋਈ ਚੱਕਰ ਨਹੀਂ। ਹੁਣ ਤੁਸੀਂ ਬਸ ਕੀ ਕਰਨਾ ਹੈ ਕਿ ਲਾਸਟ ਸਵਿੰਗ ਲੋ ਮਾਰਕ ਕਰਕੇ ਰੱਖ ਲੈਣਾ ਹੈ, ਹੋਰ ਕੁਝ ਨਹੀਂ ਕਰਨਾ। ਆਪਾਂ ਆਹ ਜਿਹੜਾ ਪ੍ਰਾਈਸ ਜਦੋਂ ਉੱਤੇ ਨੂੰ ਚੱਲ ਰਿਹਾ ਹੋਵੇਗਾ, ਇਹਦੇ ਵਿੱਚ ਆਪਾਂ ਲਾਸਟ ਸਵਿੰਗ ਲੋ ਮਾਰਕ ਕਰਾਂਗੇ, ਜਿਹੜਾ ਕਿ ਆਪਣਾ ਆਹ ਬਣਦਾ ਹੈ, ਠੀਕ ਹੈ। ਇਹੀ ਬਣਦਾ ਨਾ। ਲਾਸਟ ਸਵਿੰਗ ਲੋ ਨੂੰ ਪਛਾਣਨ ਦਾ ਤਰੀਕਾ ਵੀ ਮੈਂ ਦੱਸਿਆ ਹੋਇਆ ਕੀ ਆ ਕਿ ਐਸ ਸਾਈਡ ਵਾਲਾ ਕੈਂਡਲ ਤੇ ਐਸ ਸਾਈਡ ਵਾਲਾ ਕੈਂਡਲ ਤੋਂ ਜਿਹੜਾ ਵਿਚਕਾਏ ਵਾਲੇ ਕੈਂਡਲ ਦਾ ਲੋ ਥੱਲੇ ਹੋਵੇ, ਠੀਕ ਹੈ। ਤੇ ਸਵਿੰਗ ਹਾਈ ਦੇ ਵਿੱਚ ਵਿਚਕਾਏ ਵਾਲੇ ਕੈਂਡਲ ਦਾ ਹਾਈ ਦੋਨਾਂ ਸਾਈਡ ਵਾਲੇ ਕੈਂਡਲਾਂ ਤੋਂ ਉੱਤੇ ਹੋਵੇ, ਉਹ ਸਵਿੰਗ ਹਾਈ ਹੁੰਦਾ, ਠੀਕ ਹੈ। ਬਾਕੀ ਜ਼ਿਆਦਾ ਚੱਕਰਾਂ 'ਚ ਪੈਣ ਦੀ ਕੋਈ ਲੋੜ ਨਹੀਂ ਗੀ, ਕਿਉਂਕਿ ਹਰ ਵਾਰ ਤੁਸੀਂ ਸਹੀ ਨਹੀਂ ਹੋ ਸਕਦੇ। ਇਹ ਚੀਜ਼ ਮੰਨ ਕੇ ਹੀ ਤੁਸੀਂ Trading ਦੇ ਵਿੱਚ ਆਉਣਾ ਆ, ਜੇ ਤੁਸੀਂ ਟ੍ਰੇਡ ਕਰਨਾ ਚਾਹੁੰਦੇ ਜੋ, ਠੀਕ ਹੈ। ਹਰ ਵਾਰ ਤੁਸੀਂ ਸਹੀ ਨਹੀਂ ਹੋ ਸਕਦੇ, ਪਰ ਫਿਰ ਵੀ ਜਿੰਨਾ ਤੁਸੀਂ ਪਰਫੈਕਟ ਐਗਜ਼ਾਮਪਲਾਂ ਲਓਗੇ ਤਾਂ ਉਹ ਤੁਹਾਡੇ ਜ਼ਿਆਦਾ ਕੰਮ ਆਉਣਗੇ, ਮਤਲਬ ਕਿ ਜਿਹਦੇ ਵਿੱਚ ਵਧੀਆ ਸੈਟਅਪ ਬਣਿਆ ਹੋਇਆ ਆ ਉਹ ਤੁਹਾਡੇ ਜ਼ਿਆਦਾ ਕੰਮ ਆਵੇਗਾ। ਉਸ ਤੋਂ ਬਾਅਦ ਵੇਟ ਕਰਨਾ ਆਪਾਂ ਸਵਿੰਗ ਲੋ ਬ੍ਰੇਕ ਹੋਣ ਦਾ, ਸਵਿੰਗ ਲੋ ਦਾ ਬ੍ਰੇਕ ਡਾਊਨ ਹੋਣ ਦਾ, ਠੀਕ ਹੈ। ਇਹ ਦੇਖੋ, ਬ੍ਰੇਕ ਡਾਊਨ ਹੋ ਗਿਆ, ਸਵਿੰਗ ਲੋ ਦਾ ਬ੍ਰੇਕ ਡਾਊਨ ਹੋ ਗਿਆ। ਹੁਣ ਆਪਣੀ strategy ਬਣ ਗਈ, ਠੀਕ ਹੈ। ਮਤਲਬ ਕਿ ਮਾਰਕੀਟ ਨੇ ਕੀ ਕੀਤਾ, ਫੇਲਡ ਬ੍ਰੇਕ ਆਊਟ ਕਰਕੇ ਸਟਰਕਚਰ ਸ਼ਿਫਟ ਕਰ ਦਿੱਤਾ। ਹੁਣ ਸਿੰਪਲ ਆ ਕਿ ਆਪਾਂ ਇਸ ਸਟਾਕ ਨੂੰ ਸੈੱਲ ਕਰਨਾ ਆ ਜਾਂ ਫਿਰ ਜੇ ਆਪਾਂ ਇਹਦੇ ਵਿੱਚ ਆਪਸ਼ਨ ਟ੍ਰੇਡ ਕਰਨੀ ਹੈ ਤਾਂ ਪੁੱਟ ਬਾਏ ਕਰਨੀ ਹੈ, ਠੀਕ ਹੈ। ਹੁਣ ਇਹਦੇ ਵਿੱਚ ਜੋ ਵੀ ਤੁਸੀਂ ਇੰਟਰਾਡੇ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਤੁਹਾਡੀ strategy ਬਣੇਗੀ ਤਾਂ ਸੈੱਲ ਔਨ ਰਾਈਜ਼ ਤੁਸੀਂ ਕਰਦੇ ਜਾਵੋਗੇ, ਜਿੰਨਾ ਚਿਰ ਪ੍ਰਾਈਜ਼ ਡੇ ਦੇ ਲੋ ਤੱਕ ਨਹੀਂ ਚਲਾ ਜਾਂਦਾ, ਠੀਕ ਹੈ। ਤੁਹਾਡਾ ਟਾਰਗੇਟ ਇਹ ਰਹੇਗਾ, ਇਸ ਨੂੰ ਜਿੰਨਾ ਚਿਰ ਇਹ ਟਾਰਗੇਟ ਪੂਰਾ ਨਹੀਂ ਹੁੰਦਾ ਓਨਾ ਚਿਰ ਤੁਹਾਡਾ ਵਿਊ ਇਹਦੇ ਵਿੱਚ ਡਾਊਨ ਸਾਈਡ ਦਾ ਹੀ ਰਹੇਗਾ, ਹੋਰ ਕੋਈ ਵਿਊ ਤੁਸੀਂ ਨਹੀਂ ਬਣਾਉਣਾ, ਉਸੇ ਹਿਸਾਬ ਨਾਲ ਟ੍ਰੇਡ ਕਰਨੀ ਹੈ। ਹੁਣ ਟ੍ਰੇਡ ਤੁਹਾਨੂੰ ਹੋ ਸਕਦਾ ਕਿ ਐਂਟਰੀ ਇੱਥੇ ਮਿਲ ਜਾਵੇ, ਹੋ ਸਕਦਾ ਕਿ ਥੱਲੇ ਜਾ ਕੇ ਮਿਲੇ, ਉਹ ਤੁਹਾਡੇ ਤੇ ਡਿਪੈਂਡ ਹੈ। ਹੁਣ ਐਗਰੈਸਿਵ ਐਂਟਰੀ ਜਿਹੜੀ ਲੋਕ ਕਰਨਾ ਚਾਹੁੰਦੇ ਆ ਉਹ ਇਸ ਸਵਿੰਗ ਲੋ ਦੇ ਬ੍ਰੇਕਡਾਊਨ ਦੇ ਉੱਤੇ ਕਰ ਸਕਦੇ ਆ ਤੇ ਸਟਾਪ ਲਾਸ ਉਹਨਾਂ ਨੂੰ ਇਸ ਹਾਈ ਦੇ ਉੱਤੇ ਲਗਾਉਣਾ ਪਊਗਾ, ਠੀਕ ਹੈ। ਉਸ ਤੋਂ ਬਾਅਦ ਜੇ ਵਿੱਚ ਸੈਟਅਪ ਦੇਖਣੇ ਆ ਤੇ ਜਿਵੇਂ ਤੁਹਾਨੂੰ ਸਿੰਗਲ ਆਰਡਰ ਏਰੀਏ ਨਾਲ ਟ੍ਰੇਡ ਕਰਨ ਦਾ ਤਰੀਕਾ ਦੱਸਿਆ ਹੋਇਆ ਆ, ਉਸ ਤੋਂ ਇਲਾਵਾ ਸਪਲਾਈ ਜ਼ੋਨ ਤੇ ਡਿਮਾਂਡ ਜ਼ੋਨ ਦਾ ਤਰੀਕਾ ਦੱਸਿਆ ਹੋਇਆ ਆ, ਠੀਕ ਹੈ। ਬੁਲਿਸ਼ ਤੇ ਬੈਰਿਸ਼ ਬ੍ਰੇਕਰ ਦਾ ਤਰੀਕਾ ਦੱਸਿਆ ਹੋਇਆ। ਇਹਨਾਂ ਦੇ ਵਿੱਚੋਂ ਕੋਈ ਵੀ ਤਰੀਕਾ ਬਣਦਾ ਤੇ ਉਹ ਤੁਸੀਂ ਅਪਣਾ ਸਕਦੇ ਹੋ, ਠੀਕ ਹੈ, ਟ੍ਰੇਡ ਕਰਨ ਲਈ। ਤੇ ਬਾਕੀ ਅਗਰੈਸਿਵ ਐਂਟਰੀ ਇਸ ਤਰ੍ਹਾਂ ਕਰ ਸਕਦੇ ਜੋ, ਇਹਦਾ ਬ੍ਰੇਕਡਾਊਨ ਹੁੰਦੇ ਸਾਰ ਹੀ ਇਹ ਸਟਾਪ ਲਾਸ ਤੇ ਇਸ ਨੂੰ ਤੁਸੀਂ ਟਾਰਗੇਟ ਕਰ ਸਕਦੇ ਹੋ। ਹੁਣ ਦੂਜੀ ਗੱਲ ਇਹਦੇ ਵਿੱਚ ਕੀ ਦੇਖਣੀ ਆ ਕਿ ਆਹ ਸਟਾਪ ਲਾਸ ਨੂੰ ਤੁਸੀਂ ਮਾਪਣਾ ਆ ਕਿ ਜਿਹੜਾ ਲੋ ਆ ਉੱਥੋਂ ਤੱਕ ਟਾਰਗੇਟ ਤੁਹਾਡਾ 1:1 ਤੋਂ ਉੱਤੇ ਹੋਣਾ ਚਾਹੀਦਾ ਹੈ। ਜੇ ਆਹ ਸਟਾਪ ਲਾਸ ਤੁਹਾਡਾ ਏਡਾ ਵੱਡਾ ਬਣ ਰਿਹਾ ਹੈ ਤੇ ਟਾਰਗੇਟ ਤੁਹਾਨੂੰ ਮਤਲਬ ਕਿ 1:1 ਤੋਂ ਘੱਟ ਮਿਲ ਰਿਹਾ ਤੇ ਤੁਸੀਂ ਟ੍ਰੇਡ ਨਹੀਂ ਕਰਨੀ। ਫਿਰ ਤੁਸੀਂ ਵੇਟ ਕਰੋਗੇ ਕਿ ਪ੍ਰਾਈਸ ਬਾਉਂਸ ਦੇਵੇ ਤਾਂ ਜੋ ਸਟਾਪ ਲਾਸ ਛੋਟਾ ਹੋ ਜਾਵੇ, ਤਾਂ ਉਸ ਤੋਂ ਬਾਅਦ ਮੈਂ ਸ਼ਾਰਟ ਕਰਾਂ ਜੋ ਮੇਰਾ ਰਿਸਕ ਰਿਵਾਰਡ ਵਧੀਆ ਹੋਵੇ। ਇਹ ਚੀਜ਼ ਤੁਸੀਂ ਹਮੇਸ਼ਾ ਧਿਆਨ ਰੱਖਣੀ ਆ ਕਿ ਜਿਹੜਾ ਤੁਹਾਡਾ ਟਾਰਗੇਟ ਆ 1:1 ਤੋਂ ਉੱਤੇ ਹੁੰਦਾ ਹੋਵੇ ਇਸ ਜਗ੍ਹਾ ਤੱਕ, ਤਾਂ ਹੀ ਤੁਸੀਂ ਟ੍ਰੇਡ ਕਰਨੀ ਹੈ, ਕਿਉਂਕਿ ਇਸ ਜਗ੍ਹਾ ਤੋਂ ਥੱਲੇ ਜਾਣ ਦੇ ਚਾਂਸ ਬਹੁਤ ਘੱਟ ਹੈ, ਜਾਣ ਨੂੰ ਜਾ ਸਕਦਾ, ਪਰ ਆਪਣਾ ਇਹੀ ਟਾਰਗੇਟ ਲੈ ਕੇ ਚੱਲਣਾ ਆ, ਇਸ ਤੋਂ ਥੱਲੇ ਟਾਰਗੇਟ ਆਪਾਂ ਉਮੀਦ ਨਹੀਂ ਕਰਨੀ, ਠੀਕ ਹੈ। ਹੁਣ ਚਲੋ ਅੱਗੇ ਪਲੇ ਕਰਕੇ ਦੇਖਦੇ ਹਾਂ ਕਿ ਇਹਦੇ ਵਿੱਚ ਕੀ ਬਣਿਆ ਸੀ, ਠੀਕ ਹੈ। ਹੁਣ ਦੇਖੋ, ਜਿਨ੍ਹਾਂ ਨੇ ਇੱਥੇ ਟ੍ਰੇਡ ਕਰ ਲਈ ਅਗਰੈਸਿਵ, ਉਹਨਾਂ ਵਾਸਤੇ ਠੀਕ ਹੈ ਕਿ ਉਹ ਸਟਾਪ ਲਾਸ ਨੂੰ ਫੋਲੋ ਕਰ ਸਕਦੇ ਆ। ਬਾਕੀ ਜਿਨ੍ਹਾਂ ਨੇ ਨਹੀਂ ਕੀਤੀ ਉਹ ਬਾਉਂਸ ਬੈਕ ਦੀ ਵੇਟ ਕਰ ਸਕਦੇ ਆ। ਬਾਉਂਸ ਬੈਕ ਕਿਉਂ ਆਵੇਗਾ? ਤੁਸੀਂ ਇਹ ਦੇਖਦੇ ਜਾਣਾ ਹੈ ਕਿ ਪ੍ਰਾਈਸ ਕੁਛ ਨਾ ਕੁਛ ਪਿੱਛੇ ਛੱਡ ਕੇ ਜਾ ਰਿਹਾ ਤਾਂ ਬਾਉਂਸ ਬੈਕ ਉਸ ਨੂੰ ਫਿਲ ਕਰਨ ਉਹ ਆਵੇਗਾ ਹੀ ਆਵੇਗਾ। 92% ਜਾਂ 93% ਚਾਂਸ ਹੁੰਦੇ, ਕਈ ਵਾਰੀ ਨਹੀਂ ਵੀ ਆਉਂਦਾ, ਠੀਕ ਹੈ। ਉਹ ਹੁਣ ਤੁਹਾਡੇ ਤੇ ਡਿਪੈਂਡ ਹੈ ਕਿ ਤੁਸੀਂ ਅਗਰੈਸਿਵ ਹੋ ਜਾਂ ਫਿਰ ਡਿਫੈਂਸਿਵ ਹੋ। ਜੇ ਤੁਸੀਂ ਆਪਸ਼ਨ ਕਰ ਰਹੇ ਹੋ ਤਾਂ ਮੈਂ ਕਹਾਂਗਾ ਕਿ ਵੇਟ ਕਰੋ ਪੁੱਲ ਬੈਕ ਦਾ ਤੇ ਪੁੱਲ ਬੈਕ ਤੇ ਸ਼ਾਰਟ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਤੁਹਾਨੂੰ ਕੀ ਆ ਕਿ ਆਪਸ਼ਨ ਦੇ ਵਿੱਚ ਛੋਟਾ ਸਟਾਪ ਲਾਸ ਮਿਲ ਜਾਵੇਗਾ, ਦੂਜਾ ਕਿ ਆਪਸ਼ਨ ਦਾ ਪ੍ਰਾਈਸ ਸਸਤਾ ਮਿਲ ਜਾਵੇਗਾ। ਇਹ ਚੀਜ਼ ਤੁਸੀਂ ਧਿਆਨ ਦੇਣੀ ਹੈ ਜੇ ਤੁਸੀਂ ਆਪਸ਼ਨ ਕਰ ਰਹੇ ਹੋ। ਜੇ ਇੰਟਰਾਡੇ ਕਰ ਰਹੇ ਹੋ ਤਾਂ ਤੁਸੀਂ ਅਗਰੈਸਿਵ ਇੱਥੇ ਵੀ ਸ਼ਾਰਟ ਸੈੱਲ ਕਰ ਸਕਦੇ ਹੋ, ਠੀਕ ਹੈ। ਚਲੋ ਵੇਖਦੇ ਹੁਣ ਇਹ ਜਿਹੜਾ ਮਤਲਬ ਕਿ ਆਪਾਂ ਦੇਖਿਆ ਹੈ ਕਿ ਸਵਿੰਗ ਲੋ ਨੂੰ ਬ੍ਰੇਕ ਕਰਨਾ, ਇਹ ਤੁਸੀਂ 15 ਮਿੰਟ ਦੇ ਟਾਈਮ ਫਰੇਮ ਤੇ ਵੀ ਦੇਖ ਸਕਦੇ ਹੋ, 5 ਮਿੰਟ ਤੇ ਵੀ ਦੇਖ ਸਕਦੇ ਹੋ, ਦੋਨਾਂ ਤੇ ਵਧੀਆ ਕੰਮ ਕਰੇਗਾ। ਦੋਨੋਂ ਟਾਈਮ ਤੁਸੀਂ ਸਵਿਚ ਕਰਕੇ ਦੇਖਦੇ ਰਹਿ ਸਕਦੇ ਹੋ। ਹੁਣ ਜਿਵੇਂ ਕਿ ਆਪਣਾ ਜਿਹੜਾ 5 ਮਿੰਟ ਦਾ ਟਾਈਮ ਫਰੇਮ, ਇੱਥੇ ਸਾਰਾ ਕੁਝ ਟੈਸਟਡ ਕਰਕੇ ਚੱਲ ਰਹੀ ਹੈ, ਕੋਈ ਵੀ ਮਤਲਬ ਕਿ ਇਹੋ ਜਿਹੀ ਚੀਜ਼ ਨਹੀਂ ਗੀ ਕਿ ਜਿਹੜਾ ਪ੍ਰਾਈਸ ਨੇ ਛੱਡੀ ਹੈ ਜਿਹੜੀ ਟੈਸਟਡ ਹੋਣ ਵਾਲੀ ਹੈ। ਹੋ ਸਕਦਾ ਹੈ ਕਿ 15 ਮਿੰਟ ਤੇ ਹੋਵੇ ਤਾਂ ਉਸ ਨੂੰ ਟੈਸਟ ਕਰਨ ਜਾਵੇ ਤਾਂ ਆਪਾਂ ਨੂੰ ਉੱਥੇ ਫੇਰ ਐਂਟਰੀ ਮਿਲ ਜਾਵੇ, ਠੀਕ ਹੈ। ਇਸ ਕਰਕੇ ਦੋਨੋਂ ਟਾਈਮ ਹੀ ਦੇਖਦੇ ਰਹਿਣੇ ਆ, 5 ਤੇ 15, ਹੋਰ ਕੋਈ ਵੀ ਟਾਈਮ ਫਰੇਮ ਤੁਸੀਂ ਨਹੀਂ ਦੇਖਣਾ ਛੋਟਾ। ਉਸ ਤੋਂ ਬਾਅਦ ਅੱਗੇ ਆਪਾਂ ਇਸ ਨੂੰ ਪਲੇ ਕਰਦੇ ਹਾਂ, ਠੀਕ ਹੈ। ਹੁਣ ਮੈਂ ਇੰਜ ਕਰਦਾ ਕਿ ਟਾਈਮ ਫਰੇਮ 15 ਮਿੰਟ ਦਾ ਕਰਦੇ ਹਾਂ ਤੇ ਆਪਾਂ ਦੇਖਦੇ ਹਾਂ ਕਿ ਉੱਥੇ ਕੋਈ ਨਾ ਕੋਈ ਇਹੋ ਜਿਹੀ ਚੀਜ਼ ਹੈਗੀ ਸੀ ਜਿਹੜੀ ਕਿ ਆਪਾਂ ਉਮੀਦ ਕਰ ਸਕਦੇ ਹਾਂ ਸੀ ਕਿ ਬਾਉਂਸ ਬੈਕ ਆਵੇਗਾ। ਚਲੋ 15 ਮਿੰਟ ਤੇ ਚੱਲਦੇ ਹਾਂ। ਹੁਣ 15 ਮਿੰਟ ਤੇ ਦੇਖੋ ਕਿ ਹੁਣ ਤੁਹਾਡੇ ਕੋਲੇ ਇੱਥੇ ਬਹੁਤ ਸਾਰੀਆਂ ਤੁਹਾਨੂੰ ਚੀਜ਼ਾਂ ਮਿਲ ਗਈਆਂ। ਇਸ ਜਗ੍ਹਾ ਤੇ ਦੇਖੋ ਕਿ ਇੱਕ ਤੁਹਾਨੂੰ ਅੱਜ ਤੁਸੀਂ ਇਸ ਨੂੰ ਮਾਰਕ ਕਰੋਗੇ ਤਾਂ ਇਹ ਇੱਕ ਸਿੰਗਲ ਆਰਡਰ ਏਰੀਆ ਦੇਖੋ ਮਿਲ ਗਿਆ, ਜਿਸ ਨੂੰ ਆਪਾਂ ਕਹਿੰਦੇ ਹਾਂ ਕਿ ਪ੍ਰਾਈਸ ਅਨਬੈਲੈਂਸ ਏਰੀਆ ਜਾਂ ਕੁਝ ਵੀ ਕਹਿ ਸਕਦੇ ਹਾਂ, ਮਤਲਬ ਕਿ ਇਸ ਕੈਂਡਲ ਦਾ ਲੋ ਨੂੰ ਆ ਟੱਚ ਨਹੀਂ ਕਰਕੇ ਗਿਆ, ਤਾਂ ਇਹ ਤੁਹਾਡੇ ਲਈ ਰੈਜ਼ਿਸਟੈਂਸ ਬਣ ਗਿਆ। ਇਸ ਨੂੰ ਟੱਚ ਕਰਨ ਤੇ ਵੀ ਤੁਸੀਂ ਸ਼ਾਰਟ ਪਲਾਨ ਕਰ ਸਕਦੇ ਜੋ। ਇਸ ਦੇ ਵਿੱਚ ਆਪਾਂ ਟ੍ਰੇਡ ਕਿਵੇਂ ਕਰਦੇ ਹਾਂ ਕਿ ਜਿਹੜਾ ਆਹ ਰੈੱਡ ਕੈਂਡਲ ਹੁੰਦਾ ਆ, ਪਿਛਲਾ ਤੀਸਰਾ ਕੈਂਡਲ, ਠੀਕ ਹੈ, ਤਿੰਨ ਕੈਂਡਲਾਂ ਨੂੰ ਮਿਲਾ ਕੇ ਇਹ ਬਣਦਾ ਆ। ਇਹਦੀ ਵੀਡੀਓ ਦੇਖ ਲਿਓ ਜੇ ਨਹੀਂ ਦੇਖੀ ਤਾਂ। ਪਿਛਲੇ ਰੈੱਡ ਕੈਂਡਲ ਦੇ ਹਾਈ ਤੇ ਆਪਾਂ ਸਟਾਪ ਲਾਸ ਲਗਾ ਕੇ ਤੇ ਇਸ ਨੂੰ ਟੱਚ ਕਰਨ ਤੇ ਆਪਾਂ ਸੈੱਲ ਕਰ ਦਿੰਦੇ ਆ, ਤਾਂ ਟਾਰਗੇਟ ਤਾਂ ਤੁਹਾਨੂੰ ਪਹਿਲਾਂ ਕਲੀਅਰ ਹੀ ਹੋਊਗਾ, ਠੀਕ ਹੈ। ਇਸ ਤਰ੍ਹਾਂ ਦੇ ਮਤਲਬ ਕਿ ਚੀਜ਼ਾਂ ਤੁਸੀਂ ਦੇਖ ਸਕਦੇ ਜੋ। ਬਾਕੀ ਦੂਜੀ ਗੱਲ ਇਹ ਆ ਕਿ ਜਿਹੜਾ ਤੁਹਾਡਾ ਸਵਿੰਗ ਲੋ ਸੀ, ਉਹਦਾ ਬ੍ਰੇਕਡਾਊਨ ਹੋਇਆ ਸੀ, ਉਹਦਾ ਇਹ ਰੀਟੈਸਟ ਵੀ ਬਣ ਸਕਦਾ ਹੈ। ਹੁਣ ਇਹ ਤੁਸੀਂ ਦੇਖਣਾ ਹੈ ਕਿ ਤੁਸੀਂ ਅਗਰੈਸਿਵ ਐਂਟਰੀ ਕਰਨੀ ਆ ਜਾਂ ਬਾਉਂਸ ਤੇ ਸੈੱਲ ਕਰਨਾ, ਉਹ ਤੁਹਾਡੇ ਤੇ ਡਿਪੈਂਡ ਹੈ, ਠੀਕ ਹੈ। ਉਸ ਤੋਂ ਬਾਅਦ ਪੂਰਾ ਦਿਨ ਤੁਸੀਂ ਬੈਰਿਸ਼ ਰਹਿਣਾ ਜਿੰਨਾ ਚਿਰ ਡੇ ਲੋ ਤੱਕ ਸਟਾਕ ਨਹੀਂ ਚਲਾ ਜਾਂਦਾ। ਕਈ ਵਾਰੀ ਤੁਹਾਡੇ ਸਟਾਪ ਲਾਸ ਵੀ ਹੋਣਗੇ, ਪਰ ਮੈਕਸਿਮਮ ਟਾਈਮ ਤੁਹਾਨੂੰ ਪ੍ਰੋਫਿਟ ਮਿਲੇਗਾ ਜੇ ਤੁਸੀਂ ਵਧੀਆ ਵਧੀਆ ਮਤਲਬ ਕਿ ਐਗਜ਼ਾਮਪਲਾਂ ਦੇਖੋਗੇ ਤਾਂ, ਠੀਕ ਹੈ। ਦੇਖੋਗੇ ਪ੍ਰਾਈਸ ਇਸ ਨੂੰ ਟੱਚ ਕਰਕੇ ਗਿਆ ਤੇ ਨਾਲ ਦੀ ਨਾਲ ਉਸਨੇ ਉਹ ਲੈਵਲ ਵੀ ਟੈਸਟ ਕਰ ਦਿੱਤਾ ਜਿਹੜਾ ਕਿ ਆਪਣਾ ਸਵਿੰਗ ਲੋ ਦਾ ਬ੍ਰੇਕਡਾਊਨ ਸੀ, ਠੀਕ ਹੈ। ਹੁਣ 15 ਮਿੰਟ ਤੇ ਹੋ ਸਕਦਾ ਹੈ ਕਿ ਸਵਿੰਗ ਲੋ ਇੱਥੇ ਪਿੱਛੇ ਹੋਵੇ, ਉਹ ਚੀਜ਼ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਆਹ ਦੇਖੋ, ਤੁਹਾਡਾ ਟਾਰਗੇਟ ਪੂਰਾ ਹੋ ਗਿਆ, ਠੀਕ ਹੈ। ਟਾਰਗੇਟ ਦੇਖੋ ਪੂਰਾ ਹੋ ਗਿਆ, ਪ੍ਰਾਈਸ ਉੱਥੋਂ ਤੱਕ ਚਲਾ ਗਿਆ। ਹੋਰ ਵੀ ਥੱਲੇ ਜਾ ਸਕਦਾ ਹੈ, ਪਰ ਤੁਸੀਂ ਇੱਥੋਂ ਤੱਕ ਹੀ ਰੱਖਣਾ ਹੈ, ਤੁਸੀਂ ਇੱਥੋਂ ਤੱਕ ਹੀ ਰੱਖਣਾ, ਇਸ ਤੋਂ ਜ਼ਿਆਦਾ ਉਮੀਦ ਨਹੀਂ ਕਰਨੀ, ਠੀਕ ਹੈ। ਇਸ ਤਰ੍ਹਾਂ ਤੁਸੀਂ ਟ੍ਰੇਡ ਕਰੋਗੇ ਡਾਊਨ ਸਾਈਡ ਤੇ। ਕਈ ਵਾਰੀ ਹੋ ਸਕਦਾ ਹੈ ਕਿ ਪ੍ਰਾਈਸ ਥੋੜ੍ਹਾ ਜ਼ਿਆਦਾ ਟਾਈਮ ਲਗਾ ਕੇ ਜਾਵੇ, ਕਈ ਵਾਰੀ ਘੱਟ ਟਾਈਮ ਦੇ ਵਿੱਚ ਚਲਾ ਜਾਵੇ, ਕਈ ਵਾਰੀ ਹੋ ਸਕਦਾ ਹੈ ਕਿ ਪੂਰੇ ਦਿਨ ਦੇ ਵਿੱਚ ਜਾਵੇ, ਪਰ ਜਿਵੇਂ 95% ਚਾਂਸ ਹੈ ਕਿ ਪ੍ਰਾਈਸ ਉੱਥੋਂ ਤੱਕ ਜਾਵੇਗਾ, ਠੀਕ ਹੈ। ਜੇ ਤੁਹਾਡਾ ਐਸਐਲ ਹਿੱਟ ਹੁੰਦਾ ਆ ਤਾਂ ਵੀ ਆਪਣਾ ਵਿਊ ਚੇਂਜ ਨਹੀਂ ਕਰਨਾ, ਫੇਰ ਸੈਟਅਪ ਲੱਭ ਕੇ ਇਸੇ ਸਾਈਡ ਹੀ ਟ੍ਰੇਡ ਕਰਨੀ ਆ ਜਿੰਨਾ ਚਿਰ ਮਤਲਬ ਕਿ ਪ੍ਰਾਈਸ ਦੁਬਾਰਾ ਆਲ ਟਾਈਮ ਹਾਈ ਦੇ ਉੱਤੇ ਜਾ ਕੇ ਬ੍ਰੇਕ ਆਊਟ ਦੀਆਂ ਕੰਡੀਸ਼ਨਾਂ ਜਾਂ ਬ੍ਰੇਕ ਆਊਟ ਨਹੀਂ ਕਰ ਦਿੰਦਾ ਜਾਂ ਪਹਿਲੇ ਹਾਈ ਨੂੰ ਕ੍ਰੋਸ ਨਹੀਂ ਕਰ ਦਿੰਦਾ, ਓਨਾ ਚਿਰ ਇਹ ਵਿਊ ਤੁਹਾਡਾ ਡਾਊਨ ਸਾਈਡ ਦਾ ਹੀ ਰਹੇਗਾ, ਠੀਕ ਹੈ। ਹੁਣ ਮੈਂ ਤੁਹਾਨੂੰ ਅਪ ਸਾਈਡ ਦੱਸਦਾ ਹਾਂ। ਇਹ ਡਾਊਨ ਸਾਈਡ ਕਲੀਅਰ ਹੋ ਗਿਆ, ਹੁਣ ਆਪਾਂ ਅਪ ਸਾਈਡ ਦੇਖਾਂਗੇ, ਠੀਕ ਹੈ। ਹੁਣ ਆਪਾਂ ਕੋਈ ਅਪ ਸਾਈਡ ਵਾਲੀ ਐਗਜ਼ਾਮਪਲ ਦੇਖਾਂਗੇ, ਠੀਕ ਹੈ। ਇਹ ਆਪਾਂ ਡਾਊਨ ਸਾਈਡ ਵਾਲੀ ਐਗਜ਼ਾਮਪਲ ਦੇਖੀ ਸੀ, ਹੁਣ ਕੋਈ ਆਪਾਂ ਅਪ ਸਾਈਡ ਵਾਲੀ ਐਗਜ਼ਾਮਪਲ ਦੇਖਾਂਗੇ, ਠੀਕ ਹੈ। ਹੁਣ ਆਪਾਂ ਅਪ ਸਾਈਡ ਵਾਲੀ ਐਗਜ਼ਾਮਪਲ ਦੇਖਾਂਗੇ। ਇਹਦੇ ਵਿੱਚ ਹੋਰ ਕੁਝ ਨਹੀਂ ਦੇਖਣਾ, ਬਸ ਇੱਕ ਦੋ ਚੀਜ਼ਾਂ ਦਾ ਹੋਰ ਧਿਆਨ ਰੱਖ ਲਿਓ ਕਿ ਜਿਹੜਾ ਆਪਣਾ ਪ੍ਰਾਈਸ ਜਿਹੜਾ ਇਸ ਤਰ੍ਹਾਂ ਉੱਤੇ ਜਾਂ ਥੱਲੇ ਜਾ ਰਿਹਾ ਹੋਵੇ, ਉਹ ਹੋਵੇਗਾ ਤਾਂ ਉਹਦੇ ਵਿੱਚ ਬਹੁਤ ਵਧੀਆ ਟਾਰਗੇਟ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਜੇ ਮੰਨ ਲਓ ਕਿ ਪ੍ਰਾਈਸ ਇਸ ਤਰ੍ਹਾਂ ਇੱਕ ਜਗ੍ਹਾ ਤੇ ਕੈਂਡਲ ਬਣਾ ਰਿਹਾ ਤਾਂ ਉਹਦੇ ਵਿੱਚ ਕੈਂਡਲ ਛੋਟੇ ਹੋਣਗੇ, ਫਿਰ ਤੁਹਾਡੇ ਟਾਰਗੇਟ ਵੀ ਛੋਟੇ ਹੋਣਗੇ, ਕੰਮ ਉੱਥੇ ਵੀ ਕਰੇਗੀ, ਠੀਕ ਹੈ। ਹਰ ਜਗ੍ਹਾ ਤੇ ਕੰਮ ਕਰੇਗੀ, ਪਰ ਜਦੋਂ ਮਤਲਬ ਕਿ ਪ੍ਰਾਈਸ ਕਿਸੇ ਟ੍ਰੈਂਡ ਦੇ ਵਿੱਚ ਚੱਲ ਰਿਹਾ ਤਾਂ ਉੱਥੇ ਤੁਹਾਨੂੰ ਵੱਡਾ ਮੂਵਮੈਂਟ ਮਿਲੇਗਾ, ਠੀਕ ਹੈ। ਬਾਕੀ ਉਹ ਚੀਜ਼ ਹਮੇਸ਼ਾ ਧਿਆਨ ਰੱਖਣੀ ਜਿਹੜੀ ਮੈਂ ਪਹਿਲਾਂ ਦੱਸੀ ਆ ਕਿ ਐਂਟਰੀ ਕਰਦੇ ਸਮੇਂ ਇਹ ਚੀਜ਼ ਦਾ ਧਿਆਨ ਰੱਖਣਾ ਹੈ ਕਿ ਤੁਹਾਡਾ ਟਾਰਗੇਟ 1:1 ਤੋਂ ਉੱਤੇ ਬਣਦਾ ਤਾਂ ਹੀ ਐਂਟਰੀ ਲੈਣੀ ਹੈ, ਨਹੀਂ ਤੇ ਐਂਟਰੀ ਨਹੀਂ ਲੈਣੀ, ਠੀਕ ਹੈ। ਹੁਣ ਚਲੋ ਆਪਾਂ ਇਹ ਦੇਖਦੇ ਹਾਂ। ਇਹ ਦੇਖੋ, ਪਿਛਲੇ ਦਿਨ ਇੱਥੇ ਬੁਲਿਸ਼ ਵੀ ਬਣਿਆ ਸੀ। ਦਿਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਇਹ ਸਾਰਾ ਕੁਝ ਤੁਸੀਂ ਮਾਰਕ ਕਰਕੇ ਰੱਖ ਸਕਦੇ ਜੋ, ਜੋ ਵੀ ਡੇ ਹਾਈ ਹੈ ਤੇ ਡੇ ਲੋ ਆ ਆਪਣੇ ਕੈਂਡਲ ਦਾ, ਠੀਕ ਹੈ।
ਇਹਨੂੰ ਥੋੜ੍ਹਾ ਜਿਹਾ ਆਪਾਂ ਬਰੀਕ ਕਰ ਲੈਂਦੇ ਹਾਂ ਤਾਂ ਜੋ ਆਸਾਨੀ ਨਾਲ ਸਮਝ ਆ ਜਾਵੇ, ਠੀਕ ਹੈ। ਇਹ ਆਪਾਂ ਮਾਰਕ ਕਰ ਲਿਆ, ਠੀਕ ਹੈ, ਹਾਈ ਤੇ ਲੋ। ਹੁਣ ਆਪਾਂ 5 ਮਿੰਟ ਦੇ ਟਾਈਮ ਫਰੇਮ ਤੇ ਚੱਲਾਂਗੇ ਤੇ ਫਿਰ ਅੱਗੇ ਪਲੇ ਕਰਾਂਗੇ ਤੇ ਦੇਖਾਂਗੇ ਕਿਵੇਂ ਸੈਟਅਪ ਇੱਥੇ ਬਣਿਆ। ਹੁਣ ਦੇਖੋ ਕਿ ਪ੍ਰਾਈਸ ਮਤਲਬ ਕਿ ਇੱਥੇ ਕੀ ਹੋਇਆ ਕਿ ਡੇ ਲੋ ਦੇ ਪਿਛਲੇ ਦਿਨ ਦੇ ਮਤਲਬ ਕਿ ਲੋ ਦੇ ਕੋਲ ਕਲੋਜ਼ ਹੋਇਆ, ਰੈੱਡ ਕੈਂਡਲ ਬਣਿਆ ਹੋਵੇਗਾ, ਤਾਂ ਇੱਥੇ ਪਹਿਲਾਂ ਕੀ ਸਵੀਪ ਹੋਣ ਦੇ ਚਾਂਸ ਆ ਲੋ, ਤੇ ਪ੍ਰਾਈਸ ਹਾਈ ਵੱਲ ਨੂੰ ਜਾਣ ਦੇ ਚਾਂਸ ਆ। ਪਰ ਸਵੀਪ ਹੋਣ ਤੋਂ ਬਾਅਦ ਆ ਤੁਸੀਂ ਮਤਲਬ ਕਿ ਡਿਸਾਈਡ ਕਰਨਾ ਆ, ਨਾ ਕਿ ਇੱਥੋਂ ਜੇ ਉੱਤੇ ਜਾਣਾ ਸ਼ੁਰੂ ਕਰ ਵੀ ਦਿੰਦਾ ਹੈ ਤੇ ਉਹਦੇ ਵਾਸਤੇ ਇਹ strategy ਨਹੀਂ ਗੀ। ਇਹਦੇ ਵਿੱਚ ਆਪਾਂ ਕੀ ਕਰਨ ਦੇ ਆ ਕਿ ਮਾਰਕੀਟ ਜੋ ਪਿਛਲੇ ਦਿਨ ਲੋਕਾਂ ਨੇ ਜਿਨ੍ਹਾਂ ਨੇ ਬਾਏ ਕੀਤਾ ਜਾਂ ਜਿਨ੍ਹਾਂ ਨੇ ਸੈੱਲ ਕੀਤਾ ਹੁੰਦਾ ਉਹਨਾਂ ਨੂੰ ਬਾਹਰ ਕੱਢ ਕੇ ਫਿਰ ਰਿਵਰਸ ਹੋਵੇ ਤਾਂ ਫਾਸਟ ਜਾਂਦੀ ਆ। ਤੇ ਨਾਲੇ ਇਸ ਨੂੰ ਆਪਾਂ ਕਹਿ ਦਿੰਦੇ ਆ ਜਿਹੜੇ ਪਿਛਲੇ ਬਾਇਰ ਸੀ ਜਾਂ ਸੈਲਰ ਸੀ ਉਹ ਬਾਹਰ ਹੋ ਗਏ ਤੇ ਹੁਣ ਨਵੇਂ ਪਲੇਅਰਾਂ ਨੇ ਐਂਟਰੀ ਕੀਤੀ ਜਾਂ ਸਮਾਰਟ ਮਨੀ ਨੇ ਐਂਟਰੀ ਕੀਤੀ। ਇਹ ਤੁਸੀਂ ਚੀਜ਼ ਸਮਝ ਸਕਦੇ ਜੋ, ਜਿਸ ਨੂੰ ਆਪਾਂ ਸਟਾਪ ਲਾਸ ਹੰਟਿੰਗ ਵੀ ਕਹਿ ਦਿੰਦੇ ਹਾਂ ਕਿ ਪਿਛਲੇ ਸਟਾਪ ਲਾਸ ਹੰਟ ਕਰ ਦਿੱਤੇ, ਠੀਕ ਹੈ। ਹੁਣ ਅੱਗੇ ਆਪਾਂ ਪਲੇ ਕਰਾਂਗੇ ਤਾਂ ਦੇਖੋ ਮਾਰਕੀਟ ਨੇ ਪਹਿਲੇ ਕੈਂਡਲ ਦੇ ਵਿੱਚ ਹੀ ਆਪਣਾ ਕੀ ਕੀਤਾ, ਪਹਿਲੋਂ ਪਿਛਲੇ ਦਿਨ ਦਾ ਲੋ ਸਵੀਪ ਕਰਕੇ ਉਸ ਤੋਂ ਬਾਅਦ ਉੱਤੇ ਆਉਣਾ ਸ਼ੁਰੂ ਕਰ ਦਿੱਤਾ, ਠੀਕ ਹੈ। ਇਹ 5 ਮਿੰਟ ਤੇ ਦੇਖ ਰਹੇ ਹਾਂ ਆਪਣਾ ਲਾਸਟ ਸਵਿੰਗ ਹਾਈ ਇਹ ਹੈ, ਠੀਕ ਹੈ। ਸਟਰਕਚਰ ਸ਼ਿਫਟ ਦੇ ਵਿੱਚ ਹਮੇਸ਼ਾ ਤੁਸੀਂ ਪਿਛਲਾ ਲਾਸਟ ਹਾਈ ਦੇਖਣਾ ਹੈ, ਠੀਕ ਹੈ, ਪਿਛਲਾ ਲਾਸਟ ਸਵਿੰਗ ਹਾਈ। ਤੇ ਜਿੰਨਾ ਹੀ ਮਤਲਬ ਕਿ ਉਸਨੂੰ ਫਾਸਟ ਇਸਨੇ ਬ੍ਰੇਕ ਕੀਤਾ ਹੋਵੇਗਾ ਉਨਾ ਹੀ ਵਧੀਆ ਤੁਹਾਡਾ ਸੈਟਅਪ, ਜਿਵੇਂ ਕਿ ਇਹ ਪੂਰਾ ਤੇਜ਼ੀ ਨਾਲ ਬ੍ਰੇਕ ਕੀਤਾ ਹੈ ਤਾਂ ਬਹੁਤ ਵਧੀਆ ਤੁਹਾਡਾ ਸੈਟਅਪ ਬਣੇਗਾ, ਠੀਕ ਹੈ। ਹੁਣ ਤੁਹਾਡਾ ਕਲੀਅਰ ਹੋ ਗਿਆ ਕਿ ਬ੍ਰੇਕਆਊਟ ਹੋ ਗਿਆ, ਹੁਣ ਤੁਸੀਂ ਅਪਸਾਈਡ ਦੀ ਐਂਟਰੀ ਲਈ ਤਿਆਰ ਹੋ ਗਏ। ਹੁਣ ਦੇਖੋ ਕਿ ਧਿਆਨ ਨਾਲ ਦੇਖੋ ਕਿ ਇੱਥੇ ਹੁਣ ਸੈਟਅਪ ਥੋੜ੍ਹਾ ਜਿਹਾ ਆਪਣਾ ਕੀ ਆ ਕਿ ਗੜਬੜ ਹੋ ਸਕਦੀ ਹੈ। ਹੁਣ ਇਹਦੇ ਵਿੱਚ ਆਪਣਾ ਟੂਲ ਨਹੀਂ ਹੋਵੇਗਾ, ਉਹ ਮੈਂ ਇੱਕ ਵਾਰੀ ਦੇਖਦਾ ਜੇ ਟੂਲ ਹੋਇਆ ਆਪਣਾ ਲੌਂਗ ਪੋਜੀਸ਼ਨ ਵਾਲਾ ਤਾਂ ਫਿਰ ਮੈਂ ਦੇਖਾਂਗਾ, ਠੀਕ ਹੈ, ਜਿਹਦੇ ਨਾਲ ਆਪਾਂ ਟਾਰਗੇਟ ਮੇਜਰ ਕਰ ਸਕੀਏ ਤਾਂ ਤੁਹਾਨੂੰ ਥੋੜ੍ਹਾ ਜਿਹਾ ਸਮਝ ਆ ਜਾਵੇ, ਠੀਕ ਹੈ। ਹਾਂ ਹੈਗਾ ਹੈ, ਠੀਕ ਹੈ। ਹੁਣ ਮੰਨ ਲਓ ਕਿ ਜਿਹਨੇ ਅਗਰੈਸਿਵ ਐਂਟਰੀ ਕਰਨੀ ਹੈ ਉਹ ਇੱਥੇ ਹੀ ਬਾਏ ਕਰੇਗਾ, ਪਰ ਸਟਾਪ ਲੋਸ ਉਹਦਾ ਆਹ ਲੋ ਹੀ ਹੋਵੇਗਾ, ਠੀਕ ਹੈ। ਇਸ ਤੋਂ ਉੱਤੇ ਤੁਸੀਂ ਸਟਾਪ ਲੋਸ ਨਹੀਂ ਲਗਾ ਸਕਦੇ, ਤਾਂ ਆਹ ਆਪਣਾ ਟਾਰਗੇਟ ਹੋਵੇਗਾ। ਦੇਖੋ ਕਿ ਹੁਣ ਟਾਰਗੇਟ 1:1 ਤੋਂ ਘੱਟ ਬਣ ਰਿਹਾ ਹੈ, ਮਤਲਬ ਕਿ ਇੱਥੇ ਐਂਟਰੀ ਨਹੀਂ ਕਰਨੀ, ਠੀਕ ਹੈ। Trading ਦਾ ਮਤਲਬ ਇਹੀ ਹੁੰਦਾ ਹੈ ਕਿ ਕਿਸ ਜਗ੍ਹਾ ਤੇ ਟ੍ਰੇਡ ਕਰਨੀ ਹੈ ਤੇ ਕਿਸ ਜਗ੍ਹਾ ਤੇ ਟ੍ਰੇਡ ਨਹੀਂ ਕਰਨੀ, ਉਹ ਵੀ ਆਪਾਂ ਨੂੰ ਪਤਾ ਹੋਣਾ ਚਾਹੀਦਾ, ਹਰ ਜਗ੍ਹਾ ਤੇ ਐਂਟਰੀ ਨਹੀਂ ਲੈਣੀ। ਹੁਣ ਆਪਾਂ ਇੱਥੇ ਕੀ ਵੇਟ ਕਰ ਸਕਦੇ ਹਾਂ ਕਿ ਜੇ ਪ੍ਰਾਈਜ਼ ਮਤਲਬ ਕਿ ਥੱਲੇ ਡਿੱਪ ਦੇਵੇਗਾ, ਜੇ ਤਾਂ ਇਸ ਲੈਵਲ ਦੇ ਆਸ-ਪਾਸ ਦੁਬਾਰਾ ਆ ਜਾਵੇ ਤਾਂ ਬਹੁਤ ਵਧੀਆ ਬਾਏ ਕਰਨ ਲਈ ਸਟਾਪ ਲੋਸ ਛੋਟਾ ਹੋ ਜਾਵੇਗਾ। ਜੇ ਥੋੜ੍ਹਾ ਬਹੁਤਾ ਵੀ ਮਤਲਬ ਕਿ ਡਿੱਪ ਆਉਂਦੀ ਹੈ ਤਾਂ ਵੀ ਮੇਰਾ ਰਿਸਕ ਰਿਵਾਰਡ 1:1 ਬਣ ਜਾਵੇਗਾ, ਤਾਂ ਮੈਂ ਫਿਰ ਬਾਏ ਲਈ ਸੋਚ ਸਕਦਾ ਹਾਂ, ਠੀਕ ਹੈ। ਇਹ ਚੀਜ਼ ਹਮੇਸ਼ਾ ਮਾਈਂਡ ਦੇ ਵਿੱਚ ਰੱਖਣੀ ਹੈ ਕਿ ਟਾਰਗੇਟ ਜੇ ਤੁਹਾਡਾ ਪੂਰਾ ਨਹੀਂ ਬਣ ਰਿਹਾ, ਸਟਾਪ ਲੋਸ ਵੱਡਾ ਬਣ ਰਿਹਾ ਤਾਂ ਟ੍ਰੇਡ ਨਹੀਂ ਕਰਨੀ, ਉਸ ਤੋਂ ਬਾਅਦ ਵੇਟ ਕਰਨਾ। ਚਲੋ ਦੇਖਦੇ ਹਾਂ ਕਿ ਇਹਦੇ ਵਿੱਚ ਆਪਾਂ ਨੂੰ ਐਂਟਰੀ ਬਾਅਦ ਦੇ ਵਿੱਚ ਜਿਹੜੀਆਂ ਆਪਣੀ ਕੰਡੀਸ਼ਨਾਂ ਬਣਦੀਆਂ ਉਹਦੇ ਵਿੱਚ ਮਿਲੀ ਜਾਂ ਫਿਰ ਨਹੀਂ ਮਿਲੀ। ਅੱਗੇ ਇਸ ਨੂੰ ਪਲੇ ਕਰਕੇ ਆਪਾਂ ਦੇਖਦੇ ਹਾਂ, ਠੀਕ ਹੈ।
ਤੇ ਦੇਖੋ ਪ੍ਰਾਈਸ ਸਿੱਧਾ ਹੀ ਉੱਥੋਂ ਤੱਕ ਪਹੁੰਚ ਗਿਆ, ਠੀਕ ਹੈ। ਮਤਲਬ ਕਿ ਇੱਥੇ ਤੁਸੀਂ ਟ੍ਰੇਡ ਨਹੀਂ ਕਰੋਗੇ, ਠੀਕ ਹੈ। ਇਹ ਐਗਜ਼ਾਮਪਲ ਮੈਂ ਵੀਡੀਓ ਦੇ ਵਿੱਚ ਤਾਂ ਕਰਕੇ ਦੇ ਰਿਹਾ ਕਿਉਂਕਿ ਇਹੋ ਜਿਹੀਆਂ ਐਗਜ਼ਾਮਪਲਾਂ ਵੀ ਤੁਹਾਡੇ ਸਾਹਮਣੇ ਬਣਨਗੀਆਂ ਕਿ ਪ੍ਰਾਈਸ ਹੋ ਸਕਦਾ ਕਿ ਪਹਿਲੇ 15 ਜਾਂ 20 ਮਿੰਟਾਂ ਦੇ ਵਿੱਚ ਹੀ ਉੱਥੋਂ ਤੱਕ ਪਹੁੰਚ ਜਾਵੇ, ਤਾਂ ਇਹਦੇ ਵਿੱਚ ਤੁਹਾਡੀ ਬਾਅਦ ਦੇ ਵਿੱਚ ਐਂਟਰੀ ਨਹੀਂ ਬਣੇਗੀ। ਹੁਣ ਜਾਣ ਨੂੰ ਇਹ ਹੋਰ ਵੀ ਉੱਤੇ ਜਾ ਸਕਦਾ, ਪਰ ਆਪਾਂ ਸਿਰਫ ਡੇ ਲੋ ਤੇ ਡੇ ਹਾਈ ਤੱਕ ਸੀਮਿਤ ਰਹਿ ਰਹੇ ਹਾਂ, ਜੋ ਕਿ ਆਪਾਂ ਨੂੰ ਜ਼ਿਆਦਾ ਐਨਾਲਿਸਿਸ ਨਾ ਕਰਨਾ ਪਵੇ। ਜੇ ਉੱਤੇ ਆਪਾਂ ਹੋਰ ਜਾਣਾ ਤਾਂ ਉਹਦੇ ਵਾਸਤੇ ਤਾਂ ਫਿਰ ਪੂਰਾ ਤੁਹਾਨੂੰ ਪ੍ਰਾਈਸ ਐਕਸ਼ਨ ਸਿਖਾਇਆ ਹੋਇਆ, ਉਹ ਸਿੱਖ ਕੇ ਉਹਦੇ ਹਿਸਾਬ ਨਾਲ ਬਾਕੀ ਚੀਜ਼ਾਂ ਤੁਸੀਂ ਕਰ ਸਕਦੇ ਹੋ। ਪਰ ਇਸ strategy ਦੇ ਵਿੱਚ ਆਪਾਂ ਸਿਰਫ ਡੇ ਦੇ ਹਾਈ ਤੇ ਡੇ ਦੇ ਲੋ ਤੱਕ ਹੀ ਸੀਮਿਤ ਰਹਿਣਾ, ਉਸ ਤੋਂ ਜ਼ਿਆਦਾ ਨਹੀਂ, ਠੀਕ ਹੈ। ਇਹ ਚੀਜ਼ ਦਾ ਆਪਾਂ ਧਿਆਨ ਰੱਖਣਾ ਹੈ। ਹੁਣ ਪ੍ਰਾਈਸ ਜਾਣ ਨੂੰ ਉੱਤੇ ਜਾਵੇ ਚਾਹੇ ਥੱਲੇ ਜਾਵੇ, ਬਾਅਦ ਦੇ ਵਿੱਚ ਆਪਾਂ ਨੂੰ ਕੋਈ ਲੈਣ ਦੇਣ ਨਹੀਂ ਹੋਣਾ ਚਾਹੀਦਾ। ਤੇ ਇਹ ਵੀ ਨਾ ਸੋਚੋ ਕਿ ਜੇ ਡੇ ਹਾਈ ਤੱਕ ਟਾਰਗੇਟ ਪੂਰਾ ਕਰਕੇ ਬਾਅਦ ਦੇ ਵਿੱਚ ਥੱਲੇ ਆਉਂਦਾ ਤਾਂ ਤੁਸੀਂ ਬਾਏ ਕਰਕੇ ਬੈਠ ਜਾਓ, ਉਹ ਕਦੇ ਨਹੀਂ ਕਰਨਾ। ਹਾਂ, ਜੇ ਥੋੜ੍ਹਾ ਜਿਹਾ ਵੀ ਟਾਰਗੇਟ ਛੱਡ ਕੇ ਥੱਲੇ ਆਉਂਦਾ ਆ ਤਾਂ ਕੋਈ ਸੈਟਅਪ ਤੁਹਾਨੂੰ ਮਿਲਦਾ ਹੈ ਛੋਟੇ ਟਾਈਮ ਫਰੇਮ 'ਤੇ, ਤਾਂ ਤੁਸੀਂ ਬਾਏ ਲਈ ਸੋਚ ਸਕਦੇ ਹੋ। ਮਤਲਬ ਕਹਿਣ ਦਾ ਕੀ ਹੈ ਕਿ ਜਿੰਨਾ ਚਿਰ ਟਾਰਗੇਟ ਹਿੱਟ ਨਹੀਂ ਹੁੰਦਾ ਉਨਾ ਚਿਰ ਵਿਊ ਬਾਏ ਸਾਈਡ ਰੱਖੋ। ਜਦੋਂ ਟਾਰਗੇਟ ਹਿੱਟ ਹੋ ਜਾਂਦਾ ਫਿਰ ਤਾਂ ਚਲੋ ਕਿ ਸੈਟਅਪ ਹੀ ਖਤਮ, ਫਿਰ ਕੁਛ ਹੋਰ ਦੇਖੋ ਜਾਂ ਕਿਸੇ ਹੋਰ ਸਟਾਕ ਦੇ ਵਿੱਚ ਦੇਖ ਸਕਦੇ ਹੋ। ਚਲੋ ਹੁਣ ਹੋਰ ਐਗਜ਼ਾਮਪਲ ਦੇਖਦੇ ਹਾਂ। ਇਹਦੇ ਵਿੱਚ ਐਂਟਰੀ ਤੁਹਾਡੀ ਇਹੋ ਜਿਹੀ ਵਿੱਚ ਨਹੀਂ ਬਣੇਗੀ, ਇਹੋ ਜਿਹੀਆਂ ਚੀਜ਼ਾਂ ਵੀ ਹੁੰਦੀਆਂ ਰਹਿਣਗੀਆਂ ਤੇ ਸਟਾਕ ਬਹੁਤ ਸਾਰੇ ਹੁੰਦੇ ਆ, ਕਿਤੇ ਨਾ ਕਿਤੇ ਤੁਹਾਨੂੰ ਇਹ ਮਿਲਦਾ ਰਹੇਗਾ ਡੇਲੀ ਦੇ ਡੇਲੀ, ਠੀਕ ਹੈ। ਇਹਨੂੰ ਆਪਾਂ ਮਾਰਕ ਕਰਾਂਗੇ ਸਭ ਤੋਂ ਪਹਿਲਾਂ ਹਾਈ ਤੇ ਉਸ ਤੋਂ ਬਾਅਦ ਇਹਦਾ ਲੋ ਮਾਰਕ ਕਰਾਂਗੇ, ਠੀਕ ਹੈ। ਫਿਰ ਆਪਾਂ ਸਿੱਧਾ 5 ਮਿੰਟ 'ਤੇ ਜਾਵਾਂਗੇ। 15 ਮਿੰਟ 'ਤੇ ਵੀ ਦੇਖ ਸਕਦੇ ਹੋ, 5 'ਤੇ ਵੀ ਦੇਖ ਸਕਦੇ ਹੋ। ਉਹ ਕੋਈ ਮਤਲਬ ਕਿ ਇਹੋ ਜਿਹੀ ਗੱਲ ਨਹੀਂ ਕਿ ਤੁਸੀਂ 5 'ਤੇ ਹੀ ਦੇਖਣਾ ਜਾਂ 15 'ਤੇ ਦੇਖਣਾ। ਜਿੱਥੇ ਵੀ ਤੁਹਾਨੂੰ ਪਹਿਲਾਂ ਐਂਟਰੀ ਮਿਲ ਜਾਂਦੀ ਹੈ ਉੱਥੇ ਤੁਸੀਂ ਐਂਟਰੀ ਕਰਨ ਦੀ ਕੋਸ਼ਿਸ਼ ਕਰ ਸਕਦੇ ਹੋ। ਇਹ ਵੀ ਦੇਖੋ ਕਿ ਡੇ ਲੋ ਦੇ ਕੋਲ ਕਲੋਜ਼ ਹੋਇਆ, ਠੀਕ ਹੈ। ਡੇ ਲੋ ਦੇ ਕੋਲ ਕਲੋਜ਼ ਹੋਇਆ ਤਾਂ ਕੀ ਕਰ ਸਕਦਾ ਹੈ ਕਿ ਲੋ ਦੀ ਲਿਕੁਇਡਿਟੀ ਸਵੀਪ ਕਰਕੇ ਉੱਤੇ ਜਾ ਸਕਦਾ ਹੈ, ਠੀਕ ਹੈ। ਹੁਣ ਦੇਖੋ ਕਿ ਤੁਹਾਨੂੰ ਇਹ ਵੀ ਪਤਾ ਚੱਲ ਜਾਵੇਗਾ ਕਿ ਇਹ ਸਟਾਕ ਅੱਜ ਕਿੰਨਾ ਮੂਵ ਕਰ ਸਕਦਾ ਹੈ। ਮਤਲਬ ਕਿ 95% ਚਾਂਸ ਹੈ ਕਿ ਇਹ ਟਾਰਗੇਟ ਤੁਹਾਡਾ ਪੂਰਾ ਕਰੇਗਾ ਹੀ ਕਰੇਗਾ, ਟਾਰਗੇਟ ਪੂਰਾ ਕਰੇਗਾ ਹੀ ਕਰੇਗਾ। ਜੇ ਕਿਸੇ ਦਿਨ ਬਾਈ ਚਾਂਸ ਥੋੜ੍ਹਾ ਬਹੁਤਾ ਟਾਰਗੇਟ ਰਹਿ ਜਾਂਦਾ ਹੈ ਤਾਂ ਤੁਸੀਂ ਉਹ ਆਪਣੇ ਹਿਸਾਬ ਨਾਲ ਮਤਲਬ ਕਿ ਜਿਹੜੀ ਆਪਦੀ ਪੋਜੀਸ਼ਨ ਨੂੰ ਸਕੁਆਇਰ ਆਫ ਕਰ ਸਕਦੇ ਹੋ, ਅਗਲੇ ਦਿਨ ਪੋਜੀਸ਼ਨ ਲੈ ਕੇ ਨਹੀਂ ਜਾਣੀ, ਇਹ ਵੀ ਚੀਜ਼ ਦਾ ਤੁਸੀਂ ਧਿਆਨ ਰੱਖਣਾ ਹੈ, ਠੀਕ ਹੈ। ਹੁਣ ਦੇਖਦੇ ਹਾਂ ਪਲੇ ਕਰਕੇ ਕਿ ਨੈਕਸਟ ਡੇ ਕਿੱਥੇ ਓਪਨ ਹੋਇਆ, ਠੀਕ ਹੈ। ਇਹ ਦੇਖੋ ਕਿ ਇਹ ਗੈਪ ਅਪ ਓਪਨ ਹੋਇਆ, ਠੀਕ ਹੈ। ਇਹ ਕੀ ਹੋਇਆ ਕਿ ਗੈਪ ਅਪ ਓਪਨ ਹੋਣ ਤੋਂ ਬਾਅਦ ਉੱਤੇ ਇਸਨੇ ਵਿਕ ਮਾਰੀ, ਉੱਤੇ ਅਜੇ ਆਪਣਾ ਟਾਰਗੇਟ ਪੂਰਾ ਇਸਨੇ, ਇਹ ਦੇਖੋ ਗੈਪ ਅਪ ਓਪਨ ਹੋਇਆ, ਉਸ ਤੋਂ ਬਾਅਦ ਉੱਤੇ ਇਸਨੇ ਮਤਲਬ ਵਿਕ ਮਾਰੀ ਪਰ ਆਪਣਾ ਹਾਈ ਨੂੰ ਪੂਰੀ ਤਰ੍ਹਾਂ ਟੱਚ ਨਹੀਂ ਕੀਤਾ। ਇਹਦੇ ਵਿੱਚ ਅਜੇ ਵੀ ਆਪਾਂ ਬਾਏ ਵਾਸਤੇ ਸੋਚ ਸਕਦੇ ਹਾਂ, ਪਰ ਸ਼ਰਤ ਉਹੀ ਆ ਕਿ ਟਾਰਗੇਟ ਆਪਣਾ 1:1 ਤੋਂ ਉੱਤੇ ਬਣੇ ਤੇ ਸਟਾਪ ਲੋਸ ਛੋਟਾ ਬਣੇ, ਫਿਰ ਆਪਾਂ ਟ੍ਰੇਡ ਕਰਾਂਗੇ। ਚਲੋ ਅੱਗੇ ਦੇਖਦੇ ਹਾਂ ਕਿ ਇਹਦੇ ਵਿੱਚ ਸੈਟਅਪ ਬਣਿਆ ਜਾਂ ਫਿਰ ਨਹੀਂ ਬਣਿਆ, ਠੀਕ ਹੈ। ਹੁਣ ਦੇਖੋ ਕਿ ਆਪਾਂ ਇਹ ਜਿਹੜੀ ਐਗਜ਼ਾਮਪਲ ਦੇਖ ਰਹੇ ਹਾਂ, ਇਹਦੇ ਵਿੱਚ ਕੀ ਹੈ ਕਿ ਪ੍ਰਾਈਸ ਗੈਪ ਅਪ ਖੁੱਲਿਆ, ਠੀਕ ਹੈ। ਹੁਣ ਕਈ ਲੋਕ ਇੱਥੋਂ ਮਤਲਬ ਕਿ ਟ੍ਰੇਡ ਕਰ ਲੈਣਗੇ, ਕਹਿਣਗੇ ਕਿ ਸਵਿੰਗ ਹਾਈ ਬ੍ਰੇਕ ਹੋ ਗਿਆ ਤਾਂ ਆਪਾਂ ਐਂਟਰੀ ਕਰ ਲਈਏ, ਪਰ ਕੀ ਆ ਕਿ ਨਾ ਤਾਂ ਇਹ ਹਾਈ ਸਵੀਪ ਕਰਕੇ ਆਇਆ ਤੇ ਨਾ ਹੀ ਇਸ ਜਗ੍ਹਾ ਤੇ ਇਸਨੇ ਲੋ ਸਵੀਪ ਕੀਤਾ ਸੀ। ਉਸ ਤੋਂ ਬਾਅਦ ਦੇਖੋ ਕਿ ਮਤਲਬ ਪ੍ਰਾਈਸ ਮਿਡਲ ਦੇ ਵਿੱਚ ਖੁੱਲ੍ਹ ਕੇ ਹਾਈ ਦੇ ਕੋਲੋਂ, ਦੇਖੋ ਕਿ ਹਾਈ ਦੇ ਕੋਲੋਂ ਥੋੜ੍ਹਾ ਜਿਹਾ ਪੁਆਇੰਟ ਛੱਡ ਕੇ ਥੱਲੇ ਆ ਗਿਆ ਤੇ ਉਸ ਤੋਂ ਬਾਅਦ ਪ੍ਰਾਈਸ ਨੇ ਲੋ ਸਵੀਪ ਕਰ ਦਿੱਤਾ, ਠੀਕ ਹੈ। ਹੁਣ ਇੱਥੋਂ ਮਤਲਬ ਕਿ ਆਪਣੀ ਐਂਟਰੀ ਬਣੇਗੀ ਅਪਸਾਈਡ ਦੀ, ਅਪਸਾਈਡ ਨੂੰ ਆਪਾਂ ਟਾਰਗੇਟ ਕਰਾਂਗੇ। ਜੇ ਪਹਿਲਾਂ ਹੀ ਹਾਈ ਸਵੀਪ ਕਰਕੇ ਆਇਆ ਹੁੰਦਾ ਫਿਰ ਤਾਂ ਚਲੋ ਕਿ ਆਪਣੀ ਡਾਊਨ ਸਾਈਡ ਦੀ ਐਂਟਰੀ ਬਣਨੀ ਸੀ। ਇਹ ਆਪਾਂ ਅਪਸਾਈਡ ਦੀ ਐਗਜ਼ਾਮਪਲ ਦੇਖ ਰਹੇ ਹਾਂ। ਹੁਣ ਦੇਖੋ ਕਿ ਇਸਨੇ ਲੋ ਸਵੀਪ ਕਰ ਦਿੱਤਾ। ਹੁਣ ਆਪਾਂ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਂਟਰੀ ਪੁਆਇੰਟ ਲੱਭਾਂਗੇ। ਹੁਣ ਆਪਣੇ ਕੋਲੇ ਕਲੀਅਰ ਹੋ ਗਿਆ ਇਸ ਨੇ ਕਿੱਥੋਂ ਤੱਕ ਜਾਣਾ ਆ, ਕਿ ਇਸਨੇ ਇਸ ਹਾਈ ਤੱਕ ਪਹੁੰਚਣਾ ਹੈ, ਠੀਕ ਹੈ। ਲੋ ਸਵੀਪ ਹੋ ਗਿਆ, ਪਰ ਜਿੰਨਾ ਚਿਰ ਸਟਰਕਚਰ ਸ਼ਿਫਟ ਨਹੀਂ ਹੁੰਦਾ ਓਨਾ ਚਿਰ ਨਹੀਂ ਮੰਨਣਾ। ਹੁਣ ਆਪਾਂ ਸਵਿੰਗ ਹਾਈ ਇਸ ਦਾ ਮਾਰਕ ਕਰ ਲਵਾਂਗੇ, ਠੀਕ ਹੈ। ਇਸ ਨੂੰ ਆਪਾਂ ਹਟਾ ਕੇ ਇਸ ਜਗ੍ਹਾ ਤੇ ਲਗਾਵਾਂਗੇ, ਠੀਕ ਹੈ। ਲਾਸਟ ਸਵਿੰਗ ਹਾਈ ਤੁਹਾਡਾ ਇਹੀ ਬਣਦਾ ਹੈ 5 ਮਿੰਟ ਤੇ, ਇਸ ਤੋਂ ਥੱਲੇ ਕੋਈ ਵੀ ਸਵਿੰਗ ਹਾਈ ਨਹੀਂ ਹੈਗਾ, ਠੀਕ ਹੈ। ਤੇ ਆਪਾਂ ਵੇਟ ਕਰਾਂਗੇ, ਜਿੰਨਾ ਚਿਰ ਸਵਿੰਗ ਹਾਈ ਬ੍ਰੇਕ ਨਹੀਂ ਹੁੰਦਾ ਓਨਾ ਚਿਰ ਆਪਾਂ ਕੋਈ ਵੀ ਐਂਟਰੀ ਨਹੀਂ ਕਰਾਂਗੇ। ਹੁਣ ਦੇਖੋ ਕਿ ਇਹਦੇ ਵਿੱਚ ਪ੍ਰਾਈਸ ਨੇ ਕੀ ਕੀਤਾ ਕਿ ਤੁਹਾਨੂੰ ਐਂਟਰੀ ਲੈਣ ਦਾ ਮੌਕਾ ਹੀ ਨਹੀਂ ਦਿੱਤਾ, ਠੀਕ ਹੈ। ਐਂਟਰੀ ਲੈਣ ਦਾ ਮੌਕਾ ਹੀ ਨਹੀਂ ਮਿਲਿਆ, ਪ੍ਰਾਈਸ ਸਿੱਧਾ ਹੀ ਉੱਥੇ ਤੱਕ ਚਲਾ ਗਿਆ, ਠੀਕ ਹੈ। ਹੁਣ ਇਸ ਦੇ ਵਿੱਚ ਤੁਸੀਂ ਦੂਜੀ strategy ਵਰਤ ਸਕਦੇ ਸੀ, ਜਿਹੜੀ ਕਿ ਆਪਾਂ 3 ਫੇਲਡ ਬ੍ਰੇਕਆਊਟ ਤੇ ਕਰਦੇ ਹਾਂ, ਫੇਲਡ ਬ੍ਰੇਕਡਾਊਨ ਤੇ ਕਰਦੇ ਹਾਂ ਜਾਂ ਫੇਲਡ ਬ੍ਰੇਕਆਊਟ ਤੇ ਕਰਦੇ ਹਾਂ, ਪਰ ਉਹਦੀ ਲੋੜ ਨਹੀਂ। ਆਪਾਂ ਸਟਰਕਚਰ ਸ਼ਿਫਟ ਹੋਣ ਤੋਂ ਬਾਅਦ ਐਂਟਰੀ ਕਰਾਂਗੇ ਤਾਂ ਵਧੀਆ ਰਹੂਗਾ। ਮਤਲਬ ਕਿ ਇਹੋ ਜਿਹੀ ਐਗਜ਼ਾਮਪਲ ਵੀ ਆਪਣੇ ਕੰਮ ਨਹੀਂ ਆਵੇਗੀ। ਇਹਦੇ ਵਿੱਚ ਮਤਲਬ ਕਿ ਤੁਸੀਂ ਟਰੈਪ ਨਹੀਂ ਹੋਏ, ਇੱਥੇ ਤੁਹਾਨੂੰ ਐਂਟਰੀ ਹੀ ਨਹੀਂ ਮਿਲੀ। ਇੱਥੇ ਕੈਂਡਲ ਸਟਿਕ ਵਗੈਰਾ ਨਾਲ ਐਂਟਰੀ ਮਿਲ ਸਕਦੀ ਸੀ, ਇਹਦੇ ਨਾਲ ਐਂਟਰੀ ਨਹੀਂ ਮਿਲੀ। ਬਾਕੀ 5 ਮਿੰਟ ਤੋਂ ਥੱਲੇ ਨਹੀਂ ਜਾਣਾ ਸਟਰਕਚਰ ਸ਼ਿਫਟ ਵੇਖਣ ਵਾਸਤੇ, ਚਾਹੇ ਐਂਟਰੀ ਮਿਸ ਹੁੰਦੀ ਹੈ ਤਾਂ ਹੋ ਜਾਵੇ, ਠੀਕ ਹੈ। ਹੁਣ ਹੋਰ ਐਗਜ਼ਾਮਪਲ ਇੱਕ ਦੇਖ ਲੈਂਦੇ ਹਾਂ, ਕਿਉਂਕਿ ਇਹ ਐਗਜ਼ਾਮਪਲ ਆਪਣੇ ਕੰਮ ਦੀ ਨਹੀਂ ਸੀ, ਠੀਕ ਹੈ। ਹੁਣ ਆਪਾਂ ਇੱਥੇ ਇੱਕ ਹੋਰ ਮਾਰਕ ਕਰਾਂਗੇ, ਇਹ ਦੇਖਾਂਗੇ ਕਿਉਂਕਿ ਪਿਛਲਾ ਤਾਂ ਆਪਣੇ ਕੰਮ ਨਹੀਂ ਆਇਆ ਕਿਉਂਕਿ ਉਹਦੇ ਵਿੱਚ ਆਪਣੀ ਐਂਟਰੀ ਨਹੀਂ ਮਿਲੀ, ਤੇ ਜਿੱਥੇ ਐਂਟਰੀ ਨਹੀਂ ਮਿਲਦੀ ਉੱਥੇ ਕੁਝ ਵੀ ਨਹੀਂ ਕਰਨਾ, ਇਹ ਚੀਜ਼ ਦਾ ਧਿਆਨ ਰੱਖਣਾ ਹੈ, ਠੀਕ ਹੈ। ਤੇ ਇਹਦਾ ਆਪਾਂ ਡੇ ਲੋ ਤੇ ਡੇ ਹਾਈ ਮਾਰਕ ਕਰ ਲਿਆ। ਹੁਣ ਅੱਗੇ ਆਪਾਂ ਪਲੇ ਕਰਾਂਗੇ। ਦੇਖੋ ਡੇ ਲੋ ਦੀ ਲਿਕੁਇਡਿਟੀ ਸਵੀਪ ਹੋ ਗਈ, ਦੇਖ ਸਕਦੇ ਹੋ ਤੁਸੀਂ। ਉਸ ਤੋਂ ਬਾਅਦ ਆਪਾਂ ਦੇਖਾਂਗੇ ਸਟਰਕਚਰ ਸ਼ਿਫਟ ਹੋਣ ਦੀ ਵੇਟ ਕਰਾਂਗੇ, ਠੀਕ ਹੈ। ਅਜੇ ਸਟਰਕਚਰ ਸ਼ਿਫਟ ਨਹੀਂ ਹੋਇਆ, ਠੀਕ ਹੈ। ਸਵਿੰਗ ਹਾਈ ਵੀ ਆਪਾਂ ਮਾਰਕ ਕਰ ਲੈਂਦੇ ਹਾਂ, ਸਟਰਕਚਰ ਸ਼ਿਫਟ ਇਹ ਆਪਣਾ ਲਾਸਟ ਸਵਿੰਗ ਹਾਈ ਬਣਦਾ ਹੈ, ਠੀਕ ਹੈ। ਉਸ ਤੋਂ ਬਾਅਦ ਆਪਾਂ ਅੱਗੇ ਪਲੇ ਕਰਾਂਗੇ। ਥੋੜ੍ਹਾ ਜਿਹਾ ਇਹਦੇ ਵਿੱਚ ਪ੍ਰੋਬਲਮ ਆ ਰਹੀ ਹੈ ਤਾਂ ਕਰਕੇ ਟਾਈਮ ਲੱਗ ਰਿਹਾ, ਨਹੀਂ ਤਾਂ ਉਸੇ ਵੇਲੇ ਚੱਲ ਜਾਂਦਾ, ਠੀਕ ਹੈ। ਆਹ ਦੇਖੋ ਕਿ ਆਪਣਾ ਸਟਰਕਚਰ ਸ਼ਿਫਟ ਹੋ ਗਿਆ, ਠੀਕ ਹੈ। ਇਹ ਆਪਣਾ ਸਟਰਕਚਰ ਸ਼ਿਫਟ ਹੋ ਗਿਆ। ਆਹ ਦੇਖੋ 5 ਮਿੰਟ ਦਾ ਕੈਂਡਲ ਉੱਤੇ ਕਲੋਜ਼ ਹੋ ਗਿਆ ਸਵਿੰਗ ਹਾਈ ਤੇ। ਇੱਥੇ ਤੁਸੀਂ ਐਂਟਰੀ ਕਰੋਗੇ, ਆਹ ਸਟਾਪ ਲਾਸ ਤੇ ਇਹ ਟਾਰਗੇਟ ਇੱਥੇ ਸਾਫ਼-ਸਾਫ਼ ਦਿਸ ਰਿਹਾ ਆਪਾਂ ਨੂੰ ਕਿ 1:1 ਤੋਂ ਉੱਤੇ ਬਣ ਰਿਹਾ, ਤੇ ਤੁਸੀਂ ਇੱਥੇ ਅਗਰੈਸਿਵ ਐਂਟਰੀ ਕਰ ਸਕਦੇ ਹੋ, ਠੀਕ ਹੈ। ਇੱਥੇ ਤੁਹਾਨੂੰ ਡਿਪ ਦੀ ਵੇਟ ਕਰਨ ਦੀ ਲੋੜ ਨਹੀਂ, ਇਹ ਚੀਜ਼ ਵੀ ਤੁਸੀਂ ਧਿਆਨ ਦੇਣੀ। ਜਿੱਥੇ ਐਸਐਲ ਪਹਿਲਾਂ ਹੀ ਛੋਟਾ ਬਣ ਰਿਹਾ ਹੋਵੇ, ਟਾਰਗੇਟ ਪੂਰਾ ਵੱਡਾ ਬਣ ਰਿਹਾ ਹੋਵੇ, ਉੱਥੇ ਤੁਸੀਂ ਅਗਰੈਸਿਵ ਐਂਟਰੀ ਕਰ ਸਕਦੇ ਹੋ। ਬਾਕੀ ਫਿਰ ਵੀ ਜੇ ਡਿਪ ਦੀ ਲੋੜ ਦੇਖਣੀ ਆ ਤਾਂ ਤੁਸੀਂ ਬਾਅਦ ਦੇ ਵਿੱਚ ਚੱਲਦੇ ਹੋਏ ਟ੍ਰੈਂਡ ਦੇ ਵਿੱਚ ਕਿਸ ਤਰ੍ਹਾਂ ਟ੍ਰੇਡ ਕਰਨੀ ਆ, ਉਹ ਵੀ ਆਪਾਂ ਸਿਖਾਇਆ ਹੋਇਆ ਤੁਹਾਨੂੰ ਪ੍ਰਾਈਸ ਐਕਸ਼ਨ ਦੇ ਕੋਰਸ ਦੇ ਵਿੱਚ, ਉੱਥੇ ਵੀ ਕਰ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਦੇਖੋ ਪ੍ਰਾਈਸ ਰੀਟੈਸਟ ਵੀ ਕਰਨਾ ਆ।
ਤੇ ਇੱਥੇ ਤੁਹਾਨੂੰ ਸੈਕੰਡ ਐਂਟਰੀ ਵੀ ਮਿਲ ਜਾਵੇਗੀ, ਠੀਕ ਹੈ। ਪ੍ਰਾਈਸ ਉਸ ਲੈਵਲ ਤੋਂ ਥੱਲੇ ਆ ਗਿਆ, ਪਰ ਘਬਰਾਉਣਾ ਨਹੀਂ। ਜਿੰਨਾ ਚਿਰ ਆਹ ਆਪਣਾ ਇਨਵੈਲੀਡੇਸ਼ਨ ਪੁਆਇੰਟ ਬ੍ਰੇਕ ਨਹੀਂ ਹੁੰਦਾ, ਓਨਾ ਚਿਰ ਆਪਾਂ ਇੱਥੋਂ ਤੱਕ ਵਿਊ ਰੱਖਣਾ ਹੀ ਰੱਖਣਾ ਹੈ, ਕਿਉਂਕਿ ਮੈਂ ਹਮੇਸ਼ਾ ਇਹ ਕਹਿੰਦਾ ਕਿ ਇਹਦੇ ਵਿੱਚ ਤੁਸੀਂ ਧਿਆਨ ਇਹ ਰੱਖਣਾ ਹੈ ਕਿ ਤੁਹਾਡਾ ਜ਼ਿਆਦਾਤਰ SL ਇਹਦੇ ਥੱਲੇ ਹੋਵੇ ਜਾਂ ਫਿਰ 15 ਮਿੰਟ ਤੇ ਕੋਈ ਵੀ ਜਿਹੜੀਆਂ ਚੀਜ਼ਾਂ ਆਪਾਂ ਤੁਹਾਨੂੰ ਸਿਖਾਈਆਂ ਉਹ ਹੋਣ, ਠੀਕ ਹੈ। ਦੇਖੋ, ਪ੍ਰਾਈਸ ਆਵੇਗਾ ਥੱਲੇ ਪਰ ਜਾਵੇਗਾ ਉੱਤੇ ਹੀ, ਠੀਕ ਹੈ, ਜਾਵੇਗਾ ਉੱਤੇ ਹੀ, ਕਿਉਂਕਿ ਇਹ ਕੰਮ ਹੁੰਦਾ ਪ੍ਰਾਈਸ ਦਾ ਇਸ ਤਰ੍ਹਾਂ ਕਰਨਾ। ਦੇਖੋ, ਚਲਾ ਗਿਆ, ਥੋੜ੍ਹਾ ਜਿਹਾ ਬਚਿਆ, ਇੰਨਾ ਕੁ ਤੁਸੀਂ ਛੱਡ ਵੀ ਸਕਦੇ ਹੋ, ਠੀਕ ਹੈ। ਹੁਣ ਇਹਦੇ ਵਿੱਚ ਜਿਸ ਤਰ੍ਹਾਂ ਪਿੱਛੇ ਵੀ ਬਹੁਤ ਸਾਰੀਆਂ ਵੀਡੀਓਜ਼ ਵਿੱਚ ਤੁਹਾਨੂੰ ਸਿਖਾਇਆ ਗਿਆ ਆ, ਬ੍ਰੇਕ ਆਊਟ ਹੋਣ ਤੋਂ ਬਾਅਦ ਆ ਪ੍ਰਾਈਸ ਇਸ ਤਰ੍ਹਾਂ ਕਰਕੇ ਜਾਵੇ ਚਾਹੇ ਸਿੱਧਾ ਜਾਵੇ, ਕੁਝ ਪਤਾ ਨਹੀਂ, ਠੀਕ ਹੈ, ਪ੍ਰਾਈਸ ਕਿਸ ਤਰ੍ਹਾਂ ਵੀ ਜਾ ਸਕਦਾ, ਪਰ ਐਂਡ ਆਫ the ਡੇ ਕੀ ਹੈ ਕਿ ਚਾਂਸ ਦੇ ਹਾਈ ਚਾਂਸ ਹੁੰਦੇ ਆ ਇਸ strategy ਦੇ ਵਿੱਚ। ਹੁਣ ਇਹਦੇ ਵਿੱਚ ਮੰਨ ਲਓ ਕਿ ਤੁਸੀਂ ਅਗਰੈਸਿਵ ਐਂਟਰੀ ਕੀਤੀ ਆ ਤਾਂ ਉਹਦੇ ਵਿੱਚ ਕੁਝ ਪ੍ਰੋਫਿਟ ਬੁੱਕ ਕਰ ਸਕਦੇ ਹੋ, ਮਤਲਬ ਕਿ ਆਪਣਾ ਟਾਰਗੇਟ 1:1, 1:2 ਲਗਾ ਕੇ, ਠੀਕ ਹੈ। ਜੇ ਤੁਹਾਨੂੰ ਮਤਲਬ ਕਿ ਕੌਨਫੀਡੈਂਸ ਆ ਕਿ ਚਲੋ ਐਂਟਰੀ ਮਿਸ ਹੁੰਦੀ ਤਾਂ ਕੋਈ ਚੱਕਰ ਨਹੀਂ, ਪਰ ਮੈਂ ਡਿਪ ਆਉਣ 'ਤੇ ਬਾਏ ਕਰਾਂਗਾ, ਤਾਂ ਤੁਸੀਂ ਉਹ ਵੀ ਕਰ ਸਕਦੇ ਜੋ। ਅਤੇ ਉਸ ਤੋਂ ਬਾਅਦ ਫਿਰ ਡਿਪ ਆਉਣ 'ਤੇ ਵੀ ਤੁਸੀਂ ਐਂਟਰੀਆਂ ਬਾਰੇ ਸੋਚ ਸਕਦੇ ਜੋ। ਉਹਦੇ ਵਾਸਤੇ ਵੀ ਬਹੁਤ ਸਾਰੀਆਂ ਸਟ੍ਰੈਟਜੀਆਂ ਤੁਸੀਂ ਬਾਅਦ ਦੇ ਵਿੱਚ ਵਰਤ ਸਕਦੇ ਜੋ, ਪਰ ਤੁਹਾਡੇ ਲਈ ਕੀ ਆ ਕਿ ਮੇਨ ਮੁੱਖ ਦੀ ਗੱਲ ਕਿ ਤੁਹਾਡਾ ਵਿਊ ਕਲੀਅਰ ਆ ਕਿ ਮਾਰਕੀਟ ਹੁਣ ਉੱਤੇ ਨੂੰ ਜਾਵੇਗੀ, ਕਿਉਂਕਿ ਉਸਨੇ ਡੇ ਲੋ ਦੀ ਲਿਕੁਇਡਿਟੀ ਲਈ ਹੋਈ ਹੈ, ਠੀਕ ਹੈ। ਤੇ ਵੱਡੇ ਟਾਈਮ ਫਰੇਮ 15 ਮਿੰਟ ਤੇ ਵੀ ਤੁਸੀਂ ਇਹ ਚੀਜ਼ ਦੇਖ ਸਕਦੇ ਹੋ, ਠੀਕ ਹੈ। ਜ਼ਰੂਰੀ ਨਹੀਂ ਕਿ ਤੁਸੀਂ 5 ਮਿੰਟ ਤੇ ਦੇਖਣੀ ਆ, 15 ਮਿੰਟ ਤੇ ਵੀ ਤੁਸੀਂ ਦੇਖ ਸਕਦੇ ਹੋ। ਹੁਣ 15 ਮਿੰਟ ਤੇ ਵੀ ਉਹੀ ਸਵਿੰਗ ਹਾਈ ਸੀ। ਹੁਣ ਦੇਖੋ ਕਿ ਡਿਪ ਕਿਉਂ ਆਈ, ਉਹ ਧਿਆਨ ਨਾਲ ਜੇ ਦੇਖਾਂਗੇ ਆਪਾਂ ਛੋਟੇ ਟਾਈਮ ਫਰੇਮ ਤੇ ਡਿਪ ਐਂਟਰੀ ਕਰਕੇ ਸਮਝਿਆ ਹੋਊਗਾ ਕਿ ਸਿੱਧਾ ਉੱਤੇ ਜਾਣਾ ਚਾਹੀਦਾ, ਪਰ ਡਿਪ ਕਿਉਂ ਆਈ? 15 ਮਿੰਟ ਤੇ ਐਸ ਕੈਂਡਲ ਨਾਲ ਹੀ ਸਵਿੰਗ ਹਾਈ ਦਾ ਬ੍ਰੇਕ ਆਊਟ ਹੋਇਆ ਸੀ, ਕਿਉਂਕਿ ਇਸ ਨੇ ਉੱਤੇ ਕਲੋਜ਼ ਨਹੀਂ ਕੀਤਾ ਸੀ, ਤਾਂ ਡਿਪ ਆਉਣੀ ਲਾਜ਼ਮੀ ਸੀ। ਤੇ ਡਿਪ ਕਿੱਥੋਂ ਤੱਕ ਆ ਸਕਦੀ ਆ? ਉਸ ਲੈਵਲ ਤੱਕ ਵੀ ਆ ਸਕਦੀ ਹੈ ਜਿਹੜਾ ਕਿ ਡੇ ਲੋ ਆ, ਤਾਂ ਉਹਦੇ ਕੋਲ ਜੇ ਐਂਟਰੀ ਕਰੋਗੇ ਤਾਂ ਹੋਰ ਬਹੁਤ ਵਧੀਆ ਤੁਹਾਨੂੰ ਰਿਜ਼ਲਟ ਵੇਖਣ ਨੂੰ ਮਿਲ ਜਾਣਗੇ। ਹੁਣ ਇਹ ਜਿਹੜਾ ਇਸਨੇ ਬਾਉਂਸ ਆ ਕੀਤਾ ਸੀ, ਇੱਥੇ ਤੁਹਾਡਾ ਆ ਡਿਮਾਂਡ ਜ਼ੋਨ ਵੀ ਬਣ ਗਿਆ ਸੀ, ਜਿਹੜੇ ਰੈੱਡ ਕੈਂਡਲ ਸੀ, ਤੇ ਡਿਮਾਂਡ ਜ਼ੋਨ ਦਾ ਸਟਾਪ ਲਾਸ ਕਿੱਥੇ ਹੁੰਦਾ? ਇੱਥੇ, ਤੇ ਇਹਦਾ ਜਿਹੜਾ 50% ਆ ਉਹਦੇ ਆਸ-ਪਾਸ ਆਪਾਂ ਐਂਟਰੀ ਕਰਦੇ ਹਾਂ। ਟਾਰਗੇਟ ਤੁਹਾਡੇ ਵਾਸਤੇ ਕਲੀਅਰ ਪਹਿਲਾਂ ਹੀ ਸੀ। ਇਸ ਤਰ੍ਹਾਂ ਆਪਾਂ ਇਸ strategy ਨੂੰ ਵਰਤ ਸਕਦੇ ਹਾਂ। ਅਪ ਸਾਈਡ ਤੇ ਡਾਊਨ ਸਾਈਡ ਬਹੁਤ ਵਧੀਆ ਕੰਮ ਕਰੇਗੀ, ਚਾਹੇ ਆਪਸ਼ਨ ਆ ਚਾਹੇ ਇੰਟਰਾਡੇ ਕਰਦੇ ਜੋ। ਇੰਟਰਾਡੇ ਦੇ ਵਿੱਚ ਤਾਂ ਸਿਸਟਮ ਮਤਲਬ ਕਿ ਤੁਹਾਨੂੰ ਬਹੁਤ ਵਧੀਆ ਬਣੇਗਾ। ਮਿਲਾਂਗੇ ਨੈਕਸਟ ਵੀਡੀਓ 'ਚ, ਧੰਨਵਾਦ।